ਇੱਧਰ ਇੱਧਰ ਦੇਖੀ ਦੇਖੀ ਪ੍ਰੀਤ, ਮੈਂ ਮੂੰਹ ਚ ਗਰਮ ਗਰਮ ਪਾਤਾ ਔਰ ਉਹ ਕਹਿੰਦੀ ਮੈਂ ਦੇਖੀ ਨੈਪਕਿਨ ਕਰ।
Hey guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੀ ਪਿਆਰ, ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹੈ। ਤੇ ਦੋਸਤੋ, ਸਵੇਰ ਦੇ ਵੱਜਦੇ ਪਏ ਨੇ 5:30, 4:30 ਵੱਜ ਗਏ ਨੇ ਤੇ ਗਾਇਸ ਮੰਮਾ ਹੁਣੀ ਚੱਲੇ ਨੇ ਪਟਿਆਲਾ ਸਾਹਿਬ ਨੂੰ।
ਪਟਿਆਲਾ ਸਾਹਿਬ।
ਤਾਂ ਦੋਸਤੋ, ਮੰਮਾ ਹੁਣੀ ਚੱਲੇ ਨੇ ਪਟਿਆਲਾ ਸਾਹਿਬ। ਠੀਕ ਹੈ ਮੰਮਾ, ਪਟਿਆਲਾ ਸਾਹਿਬ ਚੱਲੇ ਨਾ guys, Patiala.
Hello guys, good morning, Sat Sri ਅਕਾਲ ਜੀ ਸਾਰਿਆਂ ਨੂੰ। ਗਾਇਸ, ਮੇਰੀ ਸ਼ੁਰੂਆਤ ਆ ਸ਼ੀਸ਼ੇ ਮੂਹਰੇ ਹੁੰਦੀ ਹੈ, ਪਤਾ ਨਹੀਂ ਕਿਉਂ ਰੋਜ਼ ਮੈਂ ਇੱਥੇ ਖੜੀ ਹੁੰਨੀ ਆ।
ਸ਼ੀਸ਼ਾ ਪੱਟ।
ਮੈਨੂੰ ਖੁਦ ਨੂੰ ਫੀਲ ਹੋ ਰਿਹਾ, ਕਈ ਦਿਨ ਹੋ ਗਏ ਮੇਰੀ ਇੱਥੇ ਹੀ ਸਤਿ ਸ੍ਰੀ ਅਕਾਲ ਹੁੰਦੀ ਹੈ, ਗੁੱਡ ਮਾਰਨਿੰਗ।
ਓ ਹੋ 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 ਹੋ।
ਗਾਇਸ, ਅਸੀਂ ਚੱਲੇ ਆ ਹੁਣ ਪਟਿਆਲੇ ਪਟਿਆਲੇ ਚੱਲੇ ਆ ਮਾਤਾ ਦੇ ਮੰਦਿਰ, ਠੀਕ ਹੈ?
ਸਾਹਿਬ।
ਤੇ ਸਾਰੇ ਬੋਲੋ ਜੈਕਾਰਾ ਮਾਂ ਕਾਲਕਾ ਦਾ।
ਬੋਲ ਸੱਚੇ ਦਰਬਾਰ ਕੀ ਜੈ। ਗਾਇਸ, ਪਿੰਕ ਬਰਸ਼ ਉਹ ਬਰਸ਼ ਗਾਇਸ ਨਾ तो फिर ਬੁਰਸ਼ ਕਰ ਦੀ। ਇੱਧਰ ਦੇਖ, ਬੁਰਸ਼ ਕਿਸ ਤਰ੍ਹਾਂ ਖਰਾਬ ਹੋ ਗਿਆ ਮੰਮੀ, ਉਹਦਾ ਬੁਰਸ਼ ਖਰਾਬ ਹੋ ਗਿਆ, ਉਹਨੂੰ ਨਵਾਂ ਲਿਆ ਦੋ।
ਵੱਡਾ ਛੋਟਾ ਹੀ ਕਰ ਲਾ ਨਾ ਕੋਈ ਮੈਂ ਵੀ।
ਅੱਜ ਤਾਂ ਸਾਰ ਲਓ, ਅੱਗੇ ਥੋੜੀ ਸਾਰ ਹੋਣਾ। ਗਾਇਸ, ਮੰਮਾ ਉਹਨਾਂ ਨੇ ਚੱਲ ਜਾਣਾ ਗਾਇਸ, ਫਿਰ ਮੈਂ ਵੀ ਇਹਨਾਂ ਦੇ ਜਾਣ ਤੋਂ ਬਾਅਦ।
ਗਾਇਸ, ਤੁਹਾਨੂੰ ਪਤਾ ਹੈ ਸਾਰੀ ਰਾਤ ਹੋ ਗਈ ਸੁੱਤਾ ਨਹੀਂਗਾ ਸਾਰੀ ਰਾਤ।
Because ਮੈਂ ਸੁੱਤਾ ਨਹੀਂ, ਮੇਰੀ ਸਪੋਰਟਸ ਮੀਟ ਤੇ ਮੈਂ ਸੁੱਤਾ ਨਹੀਂ ਗਾ। ਚਲੋ ਚਲੋ ਕੋਈ ਹੈਲੋ ਬੁਰਸ਼।
ਇਹਨੂੰ ਕਹਿੰਦਾ ਐਕਸਾਈਟਡ ਹੀ ਬਹੁਤ ਹੈ ਇਹ, ਮਤਲਬ ਉਹ ਗੇਮਾਂ।
ਗਾਇਸ, ਆ ਮੇਰੇ ਕੱਪੜੇ ਕੁਪੜੇ ਪਏ ਨੇ। ਜਿਹਦੇ ਮੇਰਾ ਪੂਮਾ ਦਾ ਪਜਾਮਾ, ਉਹ
ਚਾਹ ਬਣ ਗਈ? ਚਾਹ ਨਹੀਂ ਬਣਾਈ, ਜਾ ਚੱਪਲਾਂ ਹੱਥ ਕਰਕੇ ਮੈਂ ਤਾਂ ਅਜੇ ਭਾਂਡੇ ਧੋ ਕੇ ਆਈ ਆ ਪ੍ਰੀਤ।
ਪੂਮਾ ਦੀ ਹੁੱਡੀ ਤੇ ਜਾਰਡਨ ਦਾ ਪਜਾਮਾ, ਨਾਲ ਖਾਕੀ ਪੱਗ ਦੋਸਤੋ।
ਪਹਿਲਾਂ ਅੰਦਰੋਂ ਮੈਂ ਇੰਨਾ ਖਲਾਰਾ ਚੱਕਿਆ, ਦੀਂਦਾ ਨਹੀਂ ਆਲੇ ਦੁਆਲੇ ਕਿੰਨਾ ਸੀਗਾ।
ਆ ਤੈਨੂੰ ਜਿੰਦਾ ਨਹੀਂਗਾ।
ਔਰ ਆ ਮੈਂ ਕਹਿੰਦੀ 4 ਵਜੇ ਢੋਲ ਕੇ ਛਾਣ ਲੈ ਕੇ ਬਹਿ ਗਿਆ ਇੱਥੇ ਰਜਾਈ 'ਚ।
ਪਰ ਕੋਲਾ ਮਜ਼ਾ ਆਉਂਦਾ ਪਰ ਢੋਲ ਵਜਾਉਣ ਚ।
ਹੁੰਦਾ ਸੀ ਤੈਨੂੰ ਮੈਂ।
ਗਾਇਸ, ਮੈਂ ਵੀ ਮਾਮਾ ਸਵੇਰੇ ਸਵੇਰੇ ਕਾਰਡ ਖਾ ਕੇ ਨਾ, ਉਹ ਮੇਰੀ ਡਾਰਲਿੰਗ, ਉਹ ਮੇਰੀ ਜਾਨ।
ਡਾਰਲਿੰਗ, ਮੇਰੀ ਡਾਰਲਿੰਗ ਹੈ, ਤੇਰੇ ਬਿਨਾਂ ਜੀ ਨਹੀਂ ਲੱਗਣਾ ਵੀ ਡਾਰਲਿੰਗ। ਡਾਰਲਿੰਗ ਚੱਪਲਾਂ ਦੇ।
ਉਹ ਚੱਪਲਾਂ ਕੋਈ ਹੋਰ ਪਾ ਲਾ, ਪਸਾ ਲਾ ਜਦ ਤੱਕ ਪਾਣੇ।
ਡਾਰਲਿੰਗ ਸਾਰੀਆਂ ਗਿੱਲੀਆਂ ਨੇ।
ਜੁੱਤੀ ਦੇ ਦੇ ਮੈਨੂੰ, ਜੁੱਤੀ ਦੇ ਦੇ ਕੱਢ ਕੇ।
ਗਾਇਸ, ਮੈਂ ਮਾਮੂ ਨੂੰ ਫੋਨ ਲਾ ਪੁੱਛਦੇ ਨੇ ਤੁਰ ਪਏ ਨਹੀਂ। ਗਾਇਸ, ਮਾਮੂ ਨੇ ਮਾਮੂ ਦੇ ਨਾਲ ਗੱਲ ਕਰਾਂਗੇ। ਹੈਲੋ,
ਹੈਲੋ।
ਹਾਂਜੀ ਮਾਮੂ, ਤੁਰ ਪਏ?
ਹਾਂ ਜੀ, ਹਾਂ, ਅਸੀਂ ਰਸਤੇ ਦੇ ਵਿੱਚ ਹਾਂ।
ਕਿੱਥੇ ਹੋ?
ਧੁੰਦ ਬਹੁਤ ਬੜਾ ਹੈ।
ਧੁੰਦ ਬਹੁਤ ਬੜਾ ਹੈ। नहीं, कहाँ पे हो, कहाँ पे?
अरे आसपास हूँ जरबली के।
जहरबली के आसपास हो?
हाँ।
ਗਾਇਸ, ਅਲਾਰਮ ਵੱਜ ਗਿਆ ਸਾਡਾ।
ਮੈਂ ਹਿੰਮਤ ਮਾਰ ਪੁੱਤ ਬਣ ਕੇ, ਲੇਟ ਹੋ ਗਏ। ਮੰਮਾ ਨੂੰ ਕਿ ਤਿਆਰ ਹੋ ਜਾ, ਠੀਕ ਹੈ?
ਮੰਮਾ ਤਿਆਰ ਖੜੇ ਹੂ।
ਤੇ ਰੈਡੀ ਆ ਰੀਤੇ?
ਰੀਤਾ ਵੀ ਰੈਡੀ ਆ। ਬਾਹਰ ਭੇਜਾਂ ਕਿ ਅੰਦਰ ਆਣਾ?
ਨਾ, ਅੰਦਰ ਹੀ ਆਉਂਦੇ ਆ, ਬਸ ਗਲੀ ਦੇ ਵਿੱਚ ਹੀ ਤੁਰ ਪਾਂਗੇ, ਨਾ ਉਤਰਾਂਗੇ। ਚਾਹ ਪਾਣੀ ਨਾ ਬਣਾਏ, ਚਾਹ ਪਾਣੀ ਪੀ ਕੇ ਆਵਾਂਗੇ।
ਠੀਕ ਹੈ, ਠੀਕ ਹੈ, ਚਲੋ ਆ ਜਾਓ ਫਿਰ।
ਆ ਗਏ।
ਦੋਸਤੋ, ਇਸ ਟਾਈਮ ਟਾਈਮ ਹੋਇਆ ਵਾ ਗਾਇਸ, ਉੱਪਰ ਉੱਪਰ ਦਿਖਾਣਾ, ਇਹ 4:30 ਹੋਏ ਨੇ, ਪ੍ਰੋਬਬਲੀ ਪੂਰੇ ਪੂਰੇ 4:30 ਹੋਏ ਨੇ। ਤੇ ਗਾਇਸ, ਮਾਮੂ ਨੇ 5 ਵਜੇ ਤੱਕ ਆ ਜਾਣਗੇ।
ਦੇਖ ਲੈ, ਫਿਰ ਉਹ ਟਾਈਮ ਕਰਤਾ ਨਾ ਮਾਮੂ ਹੁਣਾਂ ਨੇ।
ਤੇ ਮੈਂ ਤਾਂ ਪਹਿਲਾਂ ਹੀ 3:30 ਵਜੇ ਦਾ ਉਠਾਇਆ ਤੁਹਾਨੂੰ। ਮੈਂ ਤਾਂ ਮਾਮੂ ਨੇ ਵੀ 3:30 ਵਜੇ ਫੋਨ ਕਰਤਾ ਸੀਗਾ।
ਮੈਨੂੰ ਤਾਂ ਠਾਇਆ ਮਾਮਾ, ਮੈਂ ਤਾਂ ਤਿਆਰ ਹੋ ਗਈ ਆ ਹੁਣ। ਗਲਤ ਮਾਮੂ ਉਹਨਾਂ ਦੀ ਕਰਦੇ ਵੀ 5:50 ਤੇ ਨਾ ਇੱਥੇ 7 ਵਜੇ ਤੋਂ ਪਹਿਲਾਂ ਉੱਥੇ ਨਹੀਂ ਪਹੁੰਚਦੇ ਗੇ। ਉਹੀ ਸ਼ਾਮ ਪੈ ਜਾਣੀ ਹੈ, ਸ਼ਾਮਾਂ ਨੂੰ ਆਵਾਂਗੇ ਅਸੀਂ ਤਾਂ ਦੁਪਹਿਰ ਬਾਅਦ ਹੀ।
ਚਲੋ ਕੋਈ ਨਾ,
ਰਾਤ ਹੀ ਪੈ ਜਾਣੀ ਆ ਸਾਨੂੰ ਤਾਂ।
ਚਲੋ ਕੋਈ ਨਾ। ਮਿੰਨ ਜਾਂਦਾ ਪਿਆ ਸੀ ਦਰਬਾਰ, ਰਸਤੇ ਚ ਮਾਮੀ ਦੇ ਗਈ। ਪਹਿਲਾਂ ਕਹਿੰਦੀ ਮੈਨੂੰ ਤੁਸੀਂ ਚੂੜੀਆਂ ਚੜਾ ਦਿਓ, ਨਾਲੇ ਇੱਕ ਸੋਹਣੀ ਜਿਹੀ ਚੁੰਨੀ ਵੀ ਦਵਾ। ਗਾਇਸ, ਮੈਂ ਸਵੇਰੇ ਸਵੇਰੇ ਉੱਠ ਕੇ ਕੋਈ ਬਾਬਾ ਨਹੀਂ ਛੱਡਿਆ, ਮੈਂ ਸਾਰਿਆਂ ਦੇ ਭਜਨ ਗਾਤੇ। ਕੀ ਸ਼ਬਦ, ਕੀ ਮਾਤਾ ਦੀਆਂ ਭੇਟਾਂ, ਯਸੂ ਬਾਬੇ ਦਾ ਸਾਰਾ ਕੁਝ ਗਾਤਾ ਦੋਸਤੋ। ਗਾਇਸ, ਮੰਮੀ ਨੂੰ ਪੁੱਛ ਲਓ, ਮੰਮੀ ਅੱਗੇ ਰਸੋਈ ਛੱਡ ਸੀ, ਭਾਂਡੇ ਧੋਂਦੇ ਮੈਂ ਅੰਦਰ ਲੱਗਾ ਹੋਇਆ ਸੀਗਾ। ਚਾਹ ਬਣਾ ਚੱਲ ਲਈ ਇਹ ਰੀਤ।
ਤੇਰੀ ਤਾਂ ਹੁਣ।
ਸਿਰ ਤੇ ਰੱਖ ਲੈ, ਛੇਤੀ ਬਣ ਜੂਗੀ। ਚਲੋ ਦੋਸਤੋ, ਬਾਅਦ ਚ ਮਿਲਦੇ, ਮੈਨੂੰ ਸੁਸੂ ਆਇਆ।
ਹੈਲੋ ਗਾਇਸ, ਕਿੱਥੇ ਹੋ? ਮੈਂ ਕਿੱਦਾਂ ਬੋਲਾਂ ਓ ਯਾਰ, ਕਿੰਨੀਆਂ ਗੱਡੀਆਂ ਸਾਈਡ ਤੇ ਖੜੀਆਂ ਦੇਖੀ।
ਹਾਂ ਹਾਂ।
ਇੰਨੀ ਚੌੜੀ ਸੜਕ ਹੈਗੀ ਆ, ਲੱਗਦੀ ਤਾਂ ਨਹੀਂ।
ਬੋਲੋ ਗਾਇਸ।
ਗਾਇਸ, ਅਸੀਂ ਤੁਰ ਪਏ ਆ ਪਰ ਬਹੁਤ ਜ਼ਿਆਦਾ ਧੁੰਦ ਪਈ ਹੋਈ ਆ। ਬਾਹਰ ਵਿਊ ਦੇਖੋ, ਕੁਛ ਨਹੀਂ ਦਿਖਦਾਗਾ, ਬਸ ਲਾਈਟਾਂ ਹੀ ਦੀਦੀਆਂ ਹੋਣੀਆਂ ਥੋੜੀਆਂ ਥੋੜੀਆਂ।
ਗਾਇਸ, ਚੱਲੇ ਪਟਿਆਲੇ ਅਸੀਂ ਕਾਲੀ ਮਾਤਾ ਦੇ।
ਯੈਸ, ਬਹੁਤ ਔਖਾ
ਇਹਨੇ ਮਾਤਾ ਜੀ ਦੇ ਦਰਸ਼ਨ ਕਰਨੇ ਆ, ਜਾ ਸਕਦਾ ਵਾ, ਆ ਸਕਦਾ ਸਾਡੇ ਨਾਲ।
ਨਾਲ ਨਾਲ ਚੱਲੋ, ਨਾਲ ਨਾਲ।
ਨਾਲ ਨਾਲ ਸਾਡੇ ਲਾ ਲਓ ਗੱਡੀ ਮਗਰ ਗੱਡੀ।
ਪਰ ਆਹ ਦੇਖਿਆ, ਜਿਹੜੀਆਂ ਲਾਈਟਾਂ ਬੰਦ ਕਰਕੇ ਖੜੀਆਂ ਨਾ ਗੱਡੀਆਂ, ਇਹ ਗਲਤ ਖੜੀਆਂ ਨੇ।
ਗਾਇਸ, ਰਿਸਕ ਬਹੁਤ ਹੈ, ਧੁੰਦ ਬਹੁਤ ਹੈ। ਹਾਂ,
ਇਹਨਾਂ ਨੂੰ ਇਹਨਾਂ ਦਾ ਕੋਈ ਉਹ ਛੱਡਣਾ ਚਾਹੀਦਾ ਹਨਾ, ਇੰਡੀਕੇਟਰ ਵਗੈਰਾ ਜਾਂ ਰਿਫਲੈਕਟਰ ਜਿਹੜੇ ਜਗਦੇ ਹੁੰਦੇ ਆ, ਉਹ ਜਗਦੇ ਹੋਣੇ ਚਾਹੀਦੇ ਆ।
ਉਹ ਇੰਡੀਕੇਟਰ ਇੱਕ ਨਹੀਂ ਲੱਗੀ ਗੱਡੀਆਂ ਦੇ ਮਗਰ।
ਆਹ ਟੇਪ ਵੀ ਹੈ ਨੀ ਗੀ, ਆਹ ਰੋਡ ਤੇ ਵੀ ਹੈ ਨੀ ਗੀ, ਸੈਂਟਰ 'ਚ ਪੱਟੀ ਹੁੰਦੀ ਹੈ ਨਾ ਰਿਫਲੈਕਟਰ ਵਾਲੀ, ਉਹ ਵੀ ਹੈ ਨੀ ਗੀ।
ਹਾਂ,
ਤਾਂ ਬਸ ਪੱਕੇ ਡਰਾਈਵਰਾਂ ਨੂੰ ਜਿਹੜੇ ਰਾਹ ਯਾਦ ਆ ਉਹੀ ਆ। ਸਹੀ ਗੱਲ ਆ, ਨਹੀਂ ਤਾਂ ਔਖਾ ਹੀ ਆ ਕੰਮ। ਤੇ ਆਹ ਗੱਡੀ ਦਾ ਆਪਾਂ ਪਿੱਛਾ ਨਹੀਂ ਛੱਡਣਾ ਹੁਣ, ਇਹਦੀ ਜਾਣਾ ਸਿੱਧੀ ਹੈਗਾ। ਬੰਦਾ ਫਾਸਟ ਆ, ਭੱਜਦਾ ਹੀ ਬੜਾ ਵਾ ਇਹ।
ਪੰਪ ਆਪਾਂ ਕਿੱਥੇ ਲੋਕ
ਪੰਪ ਪਤਾ ਨਹੀਂ ਕਿੱਥੇ ਆ, ਪੰਪ ਨੇ ਆਪਾਂ ਦਿਨ ਜਿਹਾ ਚੜ ਲੈਣ ਤੋਂ ਫੇਰ ਹੀ ਪੰਪ ਤੇ ਪਹੁੰਚਾਂਗੇ।
ਉਹਦੀ ਪੰਪ ਦੇਖ ਲਾਂਗੇ।
ਜਦ ਤੱਕ ਦੇਖੀ ਜਾਓ, ਜਦ ਤੱਕ ਦੇਖੀ ਜਾਓ, ਜਿੱਥੇ ਤੱਕ ਚੱਲਦੀ ਹੈ, ਜਿੱਥੇ ਜਿੱਥੇ ਖੜ ਕੇ ਉੱਥੇ ਤੱਕ ਲਾ ਲਾਂਗੇ।
ਇਹ ਰੋਡ ਹੈਗਾ ਹਨਾ। ਆਹ ਦੋ ਤੱਕ ਆਉਂਦੇ ਆ ਨਾ। ਨਹੀਂ ਨਾਲੋਂ ਕੱਢਦੀ ਤਾਂ ਹੈ ਨਹੀਂ।
ਫਿਰ ਇੱਕ ਜਣਾ ਮੂਹਰੇ ਲੱਗ ਜਾ, ਇੱਕ ਜਣਾ ਮਗਰ ਲੱਗ ਜਾ।
ਧੱਕੇ ਨਾਲ।
ਹਾਂ, ਧੱਕਾ ਲਾਈ ਜਾਊ, ਇੱਕ ਰਾਹ ਤੇ ਪਾਈ ਜਾਊ।
ਇਹੋ ਜਿਹਾ ਟਾਈਮ ਨਹੀਂ ਆਉਂਦਾ ਮਦਰ ਕਿਰਪਾ
ਯਾਰ ਚੱਲੇ ਮੈਨੂੰ।
ਉਹ ਚੱਲੋ ਕੀ ਲਗਾ
ਧੁੰਦ ਦੀ ਪਤਾ ਕਾਹਦੀ।
ਅਲਾਰਮ ਵੱਜੀ ਜਾਂਦੇ ਆ ਭਰਾਵਾ।
ਆ ਲਾਰਨ ਕਰਤਾ ਓਏ ਸੁੱਖੇ ਦੂਜੇ ਸਮੂਹ।
6:20 ਦਾ ਹੋ ਗਿਆ, 6:20 ਹੋ ਗਿਆ।
ਅਸੀਂ ਤਾਂ 3 ਵਜੇ ਦੇ ਉੱਠੇ ਹੋਏ ਆ, 3:30 ਵਜੇ ਦੇ।
ਅਸੀਂ 3 ਵਜੇ, 2:45 ਵਜੇ ਉੱਠੇ ਹੋਏ ਅਸੀਂ, ਤੁਹਾਨੂੰ ਦੱਸੀਏ ਗੱਲ।
ਤੁਸੀਂ ਮੁੱਲਾਂਪੁਰ ਤੋਂ 1.5 ਘੰਟਾ
ਮੁੱਲਾਂਪੁਰ ਤੋਂ 1.5 ਘੰਟਾ ਗੱਡੀ ਇੱਧਰ ਲੈ ਜਾਂਦੀ ਸੀ ਕਿੱਥੇ।
ਪਤਾ ਕਿੰਨੀ ਮੈਨੂੰ ਤਾਂ ਆਏ ਸੀਗਾ।
ਬਹੁਤ ਮੁਸ਼ਕਲ ਆਏ ਬਾਈ। ਮੈਂ ਕਿਹਾ ਗੱਡੀਆਂ ਦੀਂਦੀਆਂ, ਮੈਂ ਹੁਣ ਰੋਡ ਤੇ ਵੀ ਹੋਈ ਆ।
ਇਹ ਤਾਂ ਜਦੋਂ ਰੋਡ ਤੇ ਚੜੇ, ਮੈਨੂੰ ਕਹਿੰਦੇ ਨਾ ਵੀ ਬਹੁਤ ਜ਼ਿਆਦਾ ਧੁੰਦ
ਮੈਂ ਕਿਹਾ ਲੈ ਵੀ ਪੰਗਾ ਆਪਾਂ ਲੈ ਲਿਆ ਬਾਈ, ਵੀ ਪਹੁੰਚਾਂਗੇ ਉੱਥੇ ਪਹੁੰਚਾਂਗੇ। ਮੈਂ ਕਿਹਾ ਇਹ ਗੱਡੀ ਸਾਥੋਂ ਇੱਧਰਲੀ ਸਾਈਡੋਂ ਉੱਧਰਲੀ ਸਾਈਡ ਚਲੀ ਜਾਂਦੀ ਸੀਗੀ
ਆ। ਨਾ ਆਰਾਮ ਨਾਲ।
ਪਰਲੇ ਬੰਨੇ ਸ਼ੀਸ਼ੇ ਸਾਫ਼ ਕਰਕੇ ਆਏ ਆ ਜੀ ਭਰਾਵਾ।
ਪਰਲੇ ਪਾਸੇ। ਦੇਖ
ਤੁਸੀਂ ਫਿਰ ਬਾਲੇ ਉਹ ਕੱਚੇ ਕੰਮ ਕੀਤੇ ਨਾ।
ਕੱਚਾ ਕੰਮ ਉਹ ਕਿੱਥੇ ਹੀਟ ਨਹੀਂ ਛੱਡੀ ਉੱਤੇ, ਗੱਡੀ ਦੀ ਹੀਟ ਨਹੀਂ ਗਈ।
ਇਹਨਾਂ ਨੂੰ ਚਲਾਉਣ ਵਾਲਿਆਂ ਨੂੰ ਵੀ ਧਿਆਨ ਰੱਖਿਆ ਕਰੋ ਨਾ ਪਹਿਲਾਂ ਗੱਡੀ 'ਚ।
ਠੀਕ ਆ।
ਨਾ ਹੀਟਰ ਆਏ ਸੀ ਤੁਸੀਂ ਕੁਛ ਨਹੀਂ ਛੱਡਿਆ।
ਹਾਂ, ਬਸ ਨਹੀਂ ਮੈਂ
ਹਾਂ
ਤੁਹਾਨੂੰ ਪਤਾ ਗਰਮੀ 'ਚ ਏਸੀ ਚਲਾਓ ਨਾ ਚਲਾਓ, ਸਰਦੀ 'ਚ ਏਸੀ ਬਹੁਤ ਜ਼ਰੂਰੀ ਆ।
ਤਾਂ ਜਿਵੇਂ
ਹਾਂ,
ਸ਼ੀਸ਼ੇ ਤੇ ਏਸੀ ਚੱਲਦਾ ਹੋਣਾ ਚਾਹੀਦਾ, ਤਾਂ ਨਹੀਂ ਫੇਰ ਨਹੀਂ ਆਵਾਜ਼ ਆਉਂਦੀ।
ਹੋਰ ਤਾਂ ਰਮਨ, ਅੱਜ ਤੁਸੀਂ ਜਿੱਦੇ ਅਸੀਂ ਜੀਰੇ ਕੇ ਆਏ ਆ, ਭੋਗ ਤੇ ਜਾਣਾ, ਭੋਗ ਤੇ ਲੇਟ ਹੋ ਗਏ, ਸ਼ਾਮ ਨੂੰ ਗਏ ਭਾਈ, ਰਾਤ ਨੂੰ ਰੋਡ ਤੇ ਚੜੇ, ਕੋਈ ਧੁੰਦ ਕਿਉਂ ਇਸ ਤਰ੍ਹਾਂ ਦੇਣਾ ਕੀ ਹੈ।
ਹਾਂ, ਕਿਹਦੇ ਭੋਗ ਤੇ ਗਏ?
ਚਾਚੀ ਮਰ ਗਈ ਸੀਗੀ ਜੀਰੇ। ਪਹਿਲਾਂ ਚਾਚੀ ਮਰ ਗਈ, 4 ਤਰੀਕ ਦਾ ਭੋਗ ਸੀ।
ਜਿੱਦੇ ਭੋਗ ਵਾਲਾ ਜਦੋਂ ਉਹਦਾ ਘਰ ਵਾਲਾ ਮਰ ਗਿਆ।
ਗਾਇਸ, ਅਸੀਂ ਬਹੁਤ ਮੁਸ਼ਕਲ ਇੱਥੇ ਤੱਕ ਪਹੁੰਚੇ ਹਾਂ। ਅਸੀਂ ਪਹੁੰਚ ਗਏ ਰਾਜਪੁਰੇ, ਪਹੁੰਚਣ ਵਾਲੇ ਆ। ਹਾਂ, ਤੇਲ ਪਵਾਉਣ ਲੱਗਿਆ ਪੰਪ ਤੋਂ, ਖੁੱਲ ਗਿਆ। ਹਾਂ, ਬਹੁਤ ਧੁੰਦ ਆ, ਬਹੁਤ ਜ਼ਿਆਦਾ, ਬਹੁਤ ਵੱਡਾ ਐਕਸੀਡੈਂਟ ਹੋਇਆ ਸੀਗਾ ਰਾਹ 'ਚ। ਬਾਬਾ ਕਰੇ ਬਚਾਅ ਹੋ ਜੇ ਵਿਚਾਰਿਆਂ ਦਾ। ਤੇ ਡਰ ਗਿਆ, ਡਰਿਆ ਹੈ? ਇਹ ਗਾਇਸ, ਇਹ ਡਰ ਗਿਆ। ਇਹ ਧੁੰਦ ਤੋਂ ਬਹੁਤ ਡਰਦਾ ਵਾ। ਪਹਿਲਾਂ ਉਹਦੇ ਪਾਪਾ ਨੇ ਵੀ ਗੱਡੀ ਨਹੀਂ ਚਲਾਉਣ ਦਿੰਦਾ ਸੀ, ਅੱਜ ਮੈਂ ਚਲਾ ਕੇ ਲਿਆਂਦੀ ਆ। ਇਹ ਅੱਜ ਵੀ ਡਰਦਾ ਪਿਆ ਸੀ।
ਪੈਟਰੋਲ ਹੈ।
ਪੈਟਰੋਲ ਹੀ ਪਾਇਆ ਉਹ ਕਿਤੇ ਡੀਜ਼ਲ ਤਾਂ ਨਹੀਂ ਚੜਾਤਾ ਹੋਰ? ਹੋਰ ਇੱਥੇ ਹੋਰ ਸਿਆਪਾ ਪੈ ਜੇ।
ਚਲੋ ਗਾਇਸ, ਹੁਣ ਆਪਾਂ ਤੁਹਾਨੂੰ ਮੰਦਰ ਜਾ ਕੇ ਮਿਲਦੇ ਹਾਂ।
ਬੜੇ ਸਾਨੂੰ ਨਾ ਲਈ ਵਿੱਚ।
ਕਿਹੜੇ
ਹਾਏ,
ਉਹ ਆਵੇਂ ਨੋ, ਮੈਂ ਨਹੀਂ ਆਉਣਾ।
ਤੁਸੀਂ ਨਹੀਂ ਆਉਣਾ?
ਚੜਾਈ ਹੋ ਜੂ ਤੇਰੀ।
ਮੈਂ ਨਹੀਂ ਆਉਣਾ। ਲੋਕ ਜਾਣਨ ਲੱਗ ਜਾਣਗੇ, ਫੋਟੋਆਂ ਕਰਾਇਆ ਕਰਨਗੇ ਫਿਰ। ਗਾਈਸ, ਆ ਬੰਦੇ ਨੂੰ ਜਾਣਦੇ ਆ ਆਲੇ ਨੂੰ?
ਨਹੀਂ ਨਹੀਂ।
ਨਹੀਂ ਨਹੀਂ, ਉਹ ਆਪ ਕਹਿੰਦੇ ਨਹੀਂ ਨਹੀਂ। ਹੈਲੋ ਗਾਈਸ, ਹੈਲੋ ਕਰੋ। ਆ ਦੇਖਿਆ ਨਾ ਗਾਈਸ, ਅਸੀਂ ਮਾਤਾ ਦੇ ਪਹੁੰਚ ਗਏ ਆ ਤੇ ਇੱਧਰ ਆ ਸਾਰੇ ਜਣੇ ਆ ਦੇਖੋ, ਇੱਧਰ ਫੋਨਾਂ 'ਚ ਲੱਗਿਆ। Hello hello guys.
hello.
Hello guys.
Guys, ਇਹ ਵੀਡੀਓ ਬਣਾ ਕੇ ਆਏ ਆ। ਦੇਖੋ ਲੋਕਾਂ ਦੀਆਂ ਗੱਡੀਆਂ ਨਾਲ ਨਾ ਇਹ ਵੀਡੀਓ ਬਣਾਉਂਦੀਆਂ ਫਿਰਦੀਆਂ, ਇਹਨਾਂ ਨੂੰ ਸ਼ਰਮ ਆਈ ਨਹੀਂ ਮਾੜੀ ਮੋਟੀ। ਜਿੱਥੇ ਆਉਂਦੇ ਆ ਇਹ ਆਈ ਸ਼ਰੇਆਮ ਹੋ ਜਾਂਦੇ ਆ, ਜਿੱਥੇ ਆਉਂਦੇ ਆ ਉੱਥੇ ਹੀ ਇਹ ਆ ਕੇ ਲੱਗ ਜਾਂਦੇ ਆ। ਹੈਲੋ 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 ਗਾਈਸ, ਆਹ ਬੰਦਾ ਸਾਡਾ ਬਹੁਤ ਖਰਾਬ ਆ, ਇਹ ਖਤਰਨਾਕ ਬੰਦਾ, ਇਹ ਨਾਲ ਹੀ ਆ ਜਾਂਦਾ ਜਿੱਥੇ ਕਿੱਥੇ। ਖਰਚਾ ਇਹ ਬਹੁਤ ਕਰਾਉਂਦਾ ਵਾ, ਇੱਥੇ ਆ ਕੇ ਵੀ ਟਲਦਾ ਨਹੀਂ।
ਸ਼ਗੀਨਾ ਪਰਾਂਦਾ ਸ਼ਗੀਨਾ।
ਸ਼ੱਗੀ ਨਾ ਪਰਾਂਦਾ। ਆ ਜਾਓ, ਆਦੇ ਚੋਰ ਚੋਰ ਫੜੇ ਗਏ, ਫੜੇ ਗਏ।
ਫੜੇ ਗਏ, ਫੜੇ ਗਏ,
ਚੋਰੀ ਕਰਤੇ ਪਕੜੇ ਗਏ।
ਪਕੜੇ ਗਏ।
ਚੋਰ ਨੂੰ ਫੋਨ ਕਰਿਓ, ਚੋਰ ਨੂੰ।
ਗਾਇਜ਼, ਬਹੁਤ ਜ਼ਿਆਦਾ ਇਕੱਠ ਆ ਇੱਥੇ, ਅਸੀਂ ਪਾਰਕਿੰਗ 'ਚ ਖੜੇ ਆ। ਠੀਕ ਆ, ਬਾਹਰ ਜਾ ਕੇ ਦੇਖਦੇ ਆ ਅੰਦਰ ਜਾ ਕੇ ਕੀ ਬਣਦਾ ਏ। ਬਹੁਤ ਟਾਈਮ ਲੱਗੂਗਾ ਹਜੇ ਸਾਨੂੰ ਇੱਥੇ।
ਕੰਮ ਹਾਂ ਦੱਸ।
ਜੇ ਜ਼ਿਆਦਾ ਟਾਈਮ ਲੱਗਦਾ ਹੋਇਆ ਨਾ, ਫਿਰ ਆਪਾਂ ਚਲੇ ਜਾਵਾਂਗੇ।
ਮੱਥਾ ਟੇਕ ਕੇ।
ਹਾਂ, ਪਤਾ ਕਿਉਂ?
ਹਾਂ, ਫਿਰ ਧੁੰਦ ਪੈ ਰਹੀ ਆ।
ਕਿਉਂਕਿ ਧੁੰਦ ਬਹੁਤ ਪੈ ਜਾਣੀ ਆ ਫਿਰ।
ਹਾਂ, ਧੁੰਦ ਬਹੁਤ ਪੈ ਜਾਣੀ ਆ।
ਹਾਂ, ਅੱਜ ਧੁੰਦ ਲੱਥੀ ਨੀ ਗੀ, ਦੇਖ ਲਓ ਗਾਇਸ, ਅੱਜ ਧੁੱਪ ਨਹੀਂ ਨਿਕਲੀ। ਇੱਥੇ ਬਹੁਤ ਧੁੰਦ ਪਈ ਹੋਈ ਸੀ, ਬਹੁਤ ਜ਼ਿਆਦਾ।
ਗਾਇਸ, ਜਿੱਦਾਂ ਮੇਰੀ ਮੰਮੀ ਘਰੇ ਰਹਿੰਦੇ ਨਾ, ਉਦੋਂ ਪਤਾ ਨਹੀਂ ਕਿਉਂ ਧੁੱਪ ਨਹੀਂ ਨਿਕਲਦੀ।
ਸਹੀ ਗੱਲ ਹੈ, ਮੇਰਾ ਤਾਂ ਵੈਰ ਹੀ ਹੈ, ਸ਼ਨੀਵਾਰ ਐਤਵਾਰ ਤਾਂ ਧੁੱਪ ਨਿਕਲਣੀ ਨਹੀਂ, ਜੋ ਮਰਜ਼ੀ ਹੋ ਜਾਏ।
ਨਿਕਲਣੀ ਨਹੀਂ ਧੁੱਪ, ਜੋ ਮਰਜ਼ੀ ਹੋਵੇ, ਸਹੀ ਗੱਲ ਆ ਮਾਮੀ।
ਹੈ 5 ਦਿਨ ਇੰਨੀ ਕੜਾਕੇਦਾਰ ਧੁੱਪ ਲੱਗਦੀ ਆ ਸ਼ਨੀਵਾਰ ਐਤਵਾਰ।
ਯਾਰ, ਮਾਤਾ ਜੀ ਨੂੰ ਆਪਾਂ ਇੱਥੋਂ ਦੇਖ ਸਕਦੇ ਸੀਗੇ, ਪਰ ਇੱਥੇ ਗੁਰਦੁਆਰਾ।
ਨਹੀਂ, ਹਾਂ, ਚਲੋ ਕੋਈ ਨਾ। ਤੇ ਚਲੋ ਠੀਕ ਹੈ ਗਾਇਸ, ਆਪਾਂ ਮੱਥਾ ਟੇਕ ਕੇ ਫਿਰ ਮਿਲਦੇ ਹਾਂ ਤੁਹਾਨੂੰ।
ਸੋ ਗਾਇਸ, ਹੁਣ ਆਪਾਂ ਮੰਦਿਰ ਤੋਂ ਆ ਗਏ ਆ, ਆਪਣੀ ਫੈਮਿਲੀ ਆਪਣੇ ਨਾਲ ਆ, ਦੇਖ ਸਕਦੇ ਹੋ ਤੁਸੀਂ।
Hello hello guys, hello family ਕਹਿਣ ਲੱਗੇ। ਹੈਲੋ ਗਾਇਸ,
ਕੈਸੇ?
ਗਾਇਸ ਅਸੀਂ ਥੱਕ ਗਏ ਆ, ਸਾਨੂੰ ਹਨੇਰਾ ਹੋ ਗਿਆ। ਦੇਖ ਲਓ, ਮੰਦਿਰ ਤੋਂ ਆਉਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ? 6 ਵੱਜ ਗਏ, 7 ਨਾ?
7 ਵੱਜ ਗਏ, 6:45 ਹੋ ਗਏ।
ਹਾਂ, ਤੇ ਲਾ ਲਓ ਹਿਸਾਬ ਸਾਨੂੰ ਕਿੰਨਾ ਟਾਈਮ ਹੋ ਗਿਆ। ਸਵੇਰ ਦੇ ਅਸੀਂ 3:30 ਵਜੇ ਦੇ ਉੱਠੇ ਹੋਏ ਆ। ਠੀਕ ਹੈ, ਜਿੰਨਾ ਇਕੱਠ ਸੀਗਾ, ਹੁਣ ਵਾਪਸ ਆਏ। ਹਜੇ ਵੀ ਰਸਤੇ 'ਚ ਕਿੱਥੇ ਪਹੁੰਚ ਗਏ ਆਪਾਂ? ਖੰਨੇ ਪਹੁੰਚ ਗਏ ਨਾ, ਗੋਬਿੰਦਗੜ੍ਹ।
7:30 ਦੀ ਕੋਈ ਚਲੇ ਜਾਵਾਂਗੇ ਘਰ ਨਾ। ਹਾਂ, ਲੁਧਿਆਣੇ ਤੋਂ ਆਪਾਂ।
ਹਾਂ, ਬਸ ਜਾਮ ਨਾ ਮਿਲੇ।
ਹਾਂ, ਆਪਾਂ ਜਿਹੜੀ ਬਸ ਇਕੱਠੀ ਸਟਾਫ ਬੈਗ ਕਰਿਓ ਜੇ ਮੈਂ ਕਰ ਲਵਾਂ ਮਨਿੰਦਰ ਤੋਂ ਸਮਾਨ ਫੜ ਲਊ ਡੱਬੇ ਜਿਹੜੇ ਆਪਾਂ ਮੇਰਾ ਵੀ ਆਪ ਚਾਹ ਨਹੀਂ ਪੀਣੀ ਰਾਤ ਨੂੰ ਹੁਣ।
ਜਾਣੀ
ਉਹ ਪਤਾ ਕਿ ਸੋਨੀ ਵੀ ਪਿੰਡ ਚਲੇ ਗਏ ਅੱਜ ਤੇ ਮੰਮੀ ਵਿਚਾਰੀ ਇਕੱਲੀ ਹੈ ਘਰੇ, ਜਾਈਏ ਘਰੇ ਜਾਵਾਂਗੇ ਹੁਣ।
ਚਲੋ ਗਾਇਸ, ਫਿਰ ਆਪਾਂ ਘਰੇ ਜਾ ਕੇ ਮਿਲਦੇ ਆਂ। ਇਹ ਵਲੌਗ ਆਪਾਂ ਹੁੰਦੀ ਰਹਿ।
Hey guys, welcome back to my Aman Cheema vlog. ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਤੁਹਾਡੇ ਪਿਆਰ ਦਾ ਸਵਾਗਤ ਹੈ ਅਸੀਂ ਬੋਲਦੇ ਹਾਂ ਤੇ ਆਂਟੀ ਆ ਚੁੱਕੇ ਨੇ, ਠੀਕ ਹੈ ਜੀ। ਤੇ ਗਾਇਸ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਾਡੇ ਆਂਟੀ ਆ ਚੁੱਕੇ ਨੇ ਤੇ ਅੱਜ ਸਾਡੇ ਦੋ ਦੋ ਬਲੌਗਰ ਸਾਹਿਬ ਨੇ ਜੀ, ਤੇ ਮੈਂ ਵੀ ਬਲੌਗਰ ਬਣ ਗਿਆ ਤੇ ਇਹ ਵੀ ਬਲੌਗਰ ਬਣ ਗਿਆ। ਥੱਲੇ ਘਰ ਦਿਖ ਨਹੀਂ ਰਿਹਾ।
ਗਾਇਸ, ਫਾਈਨਲੀ ਅਸੀਂ ਘਰ ਪਹੁੰਚ ਚੁੱਕੇ ਆ। ਅਸੀਂ ਆਪਦੇ ਵਲੌਗ 'ਚ ਬੋਲਾਂਗੇ, ਤੇਰੇ ਵਾਲੇ 'ਚ ਕਿਉਂ ਬੋਲਾਂਗੇ?
ਹਾਂ।
ਮੈਂ ਵੀ ਥੱਕ ਗਿਆ, ਮੈਨੂੰ ਮੰਮੀ ਦੀ ਬੜੀ ਜ਼ਿਆਦਾ ਹੈ।
ਵੀਰੇ, ਅੱਜ ਕਹਿ ਚੂਚੂ ਨਹੀਂ ਆਇਆ।
ਸਿੱਧਾ ਜੀ ਇੱਧਰ ਹੈ।
ਅੱਜ ਚੂਚੂ ਨਹੀਂ ਆਇਆ।
ਹਾਏ, ਮੇਰਾ ਚੂਚੂ ਨਹੀਂ ਆਇਆ ਅੱਜ।
ਪਤਾ, ਮੇਰੀ ਗੱਲ ਸੁਣੋ,
ਕੀ ਗਿਆ ਸੀਗਾ?
ਧਵਾਓ ਇਹਨਾਂ ਤੋਂ ਭਾਂਡੇ।
ਮੇਰੀ ਗੱਲ ਸੁਣੋ, ਇਹ ਤੇ ਮਨਵੀਰ ਸੀਗੇ, ਮੈਂ ਤਾਂ ਆਈ ਲੇਟ ਸੀਗਾ ਇਹਨਾਂ ਕੋਲ।
ਬਸ ਇਹ ਭਾਂਡੇ ਧੋਵੋ।
ਤੇ ਗੱਲ ਸੁਣੋ, ਗੱਲ ਸੁਣੋ, ਤੇ ਉਹ ਕੀ ਕਹਿੰਦੇ ਉਹਨੂੰ, ਮੈਂ ਚਾਰ ਚਾਰ ਮੈਡਲ ਜਿੱਤਿਆ।
ਚੰਗੀ ਗੱਲ ਹੈ। ਮਨਿੰਦਰ,
ਕੁੱਟਿਆ ਇਹਨਾਂ ਨੂੰ।
ਮਨਿੰਦਰ ਕਿੱਥੇ ਆ?
ਉਹਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ?
ਵਧੀਆ। ਤੇ
ਆ ਦੇਖ ਲੈ ਇੱਧਰ ਭਾਂਡੇ ਜਿਹੜੇ ਮੈਂ ਸਾਰੇ ਭਾਂਡੇ ਧੋ ਕੇ ਗਈ ਸੀ।
ਆਂਟੀ ਨੂੰ ਆਂਦੀ ਖਲਾਰਾ ਮਿਲ ਗਿਆ ਤੇ ਆਂਟੀ ਦਾ
ਡੋਲੂ ਵੇਲਾ ਕੀਤਾ ਨਹੀਂ ਉਹਨੇ ਜੇ
ਇੰਨੇ ਭਾਂਡੇ, ਇੰਨੇ
ਉਹਦੇ ਤਾਂ ਕਰੇ ਤਾਂ ਕਹਿੰਦੀ
ਦੂਜੇ ਜਿਹੜਾ ਅੱਜ ਸਾਗ ਵਾਲਾ ਯਾਰ ਬੱਲਾ ਵਾਲਾ ਇੱਕ ਦੂਜੇ ਚੀਜ਼ ਸਾਗ ਲੈ ਕੇ ਵਧੀਆ
ਭਾਂਡੇ, ਇੰਨੇ ਭਾਂਡੇ। ਤੋ ਗਾਇਸ, ਇਹਨਾਂ ਨੇ ਤਾਂ ਭਾਂਡੇ ਭਾਂਡੇ ਕਰਤੇ ਨੇ। ਤੁਸੀਂ ਵੀ ਦੇਖੋ, ਮੈਂ ਤਾਂ ਦੇਖ ਲਿਆ।
ਮੈਂ ਤਾਂ ਉੱਧਰ ਲੈ ਜਾਣੇ ਭਾਂਡੇ ਧੋ ਲਾਂਗੇ।
ਮੈਂ ਤਾਂ ਸੀਗੇ ਨਹੀਂ ਇਹਨਾਂ ਦੇ, ਮੈਂ ਤਾਂ ਲੇਟ ਆਇਆ ਵਾਂ। ਖਲਾਰਾ ਸਾਰਾ ਇਹਨਾਂ ਨੇ ਪਾਇਆ, ਮੈਂ ਨਹੀਂ ਪਾਇਆ।
ਕੋਈ ਨਾ, ਇਹਨੂੰ ਬੁਲਾ ਇੱਧਰ, ਇਹ ਤੋਂ ਅੱਜ ਧਵਾਉਂਗਾ।
ਮਨਵੀਰ ਤਾਂ ਚਲਾ ਗਿਆ, ਕਹਿੰਦਾ ਮੈਂ ਕੱਲ ਹੀ ਆਉਂਗਾ ਸਿੱਧਾ ਹੁਣ।
ਕੋਈ ਨਾ, ਫਿਰ ਕੱਲ ਨੂੰ ਉਦੋਂ ਧਵਾ ਲੂੰਗੀ ਫਿਰ।
ਬਸ ਫਿਰ ਇਹ ਕੱਲ ਤੱਕ ਰੱਖਣੇ ਭਾਂਡੇ?
ਕੱਲ ਨੂੰ ਹੋਰ ਧਵਾਉਂਗਾ ਤੂੰ।
ਬਸ ਫਿਰ ਬੁਲਾ ਕੇ ਲਿਆਇਆ ਮੈਨੂੰ।
ਦੂਜੇ ਰੱਖਦੇ ਨੇ।
ਨਮਸਤੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਕਿੱਦਾਂ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ।
ਓਏ ਮਨਿੰਦਰ। ਤੋ ਗਾਇਸ, ਜਿਵੇਂ ਕਿ ਦੇਖ ਸਕਦੇ ਹੋ, ਦੂਜੀ ਗੱਡੀ ਦੇ ਵਿੱਚ ਪਾਗਲ ਵਾਂਗੂ ਪਏ ਹੋਏ ਨੇ। ਗੱਲ ਮੇਰੀ ਸੁਣ ਦਿੰਦੇ ਆ। ਚੱਲ ਭਾਂਡੇ ਤੇ ਜਿਹੜੇ ਤੂੰ ਕਿੰਨੇ ਖਲਾਰੇ ਪਏ ਆ ਨਾ, ਮੇਰਾ ਨਾਂ ਤਾਂ ਲਈ ਨਾ ਵੀਰੇ, ਮੈਂ ਨਹੀਂ ਪਾਏ ਇੰਨਾ, ਮੈਂ ਪਹਿਲੇ ਹੀ ਦੱਸ ਰਿਹਾ ਤੈਨੂੰ। ਤੂੰ ਵੀ ਅੱਗੇ ਹੋ ਜਾ ਚੁੜੈਲ ਜੀ। ਆ ਜਾ ਜਾ, ਨਾ ਬੋਲੋ, ਮੈਨੂੰ ਪਤਾ ਹੀ ਤੂੰ ਆਹੀ ਗੱਲ ਕਹਿਣੀ ਟੇਢੇ ਮੂੰਹ ਵਾਲੀ।
ਡੱਬਾ।
ਨਹੀਂ, ਉਹ ਭਾਂਡੇ ਕਿਹਨੇ ਮੇਰੇ ਨਹੀਂ ਸਾਡੇ ਭਾਂਡੇ ਲਵੇੜੇ ਆ।
ਮਾਰੋ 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 ਗੁੱਸੇ, ਚੰਗਾ ਗੁੱਸੇ
ਧੋ ਇਹਨਾਂ ਨੂੰ।
ਤੂੰ ਮੈਨੂੰ ਉਹ ਦੇ,
ਸ਼ੈਂਕ ਦੇਖ ਲੈ, ਨੱਕੋ ਨੱਕ ਹੋਇਆ ਪਿਆ ਵਾ।
ਤੂੰ ਮੈਨੂੰ ਉਹ ਦੇ ਪਾ ਡੱਬਾ ਪਹਿਲਾਂ ਚੱਲ ਦਾ ਮਾਮਾ ਖੜਾ
ਕਿਹੜਾ ਡੱਬਾ? ਮਾਰੋ ਆਂਟੀ, ਗੁੱਸਾ ਦਿਖਾਓ, ਮਾਰੋ ਚਪੇੜ ਮਾਰੋ। ਮੈਂ ਤਾਂ ਕਿਉਂਕਿ ਮੈਂ ਦਾ ਖਿਲਾਫ ਮੈਨੂੰ ਕਹਿੰਦਾ, ਹਾਂ,
ਭਾਂਡੇ ਧੋ, ਫਟਾਫਟ ਸ਼ੁਰੂ ਹੋ ਜਾ ਕਰ। ਸਾਰੇ ਭਾਂਡੇ ਧੋ ਕੇ ਗਏ ਸੀ ਨਾ ਸਵੇਰੇ ਅਸੀਂ।
ਭਰਾਵਾ।
ਮੈਨੂੰ ਕਹਿੰਦਾ ਅਮਰ ਭਾਂਡੇ ਧੋ ਦੇ। ਮੈਂ ਕਿਹਾ ਮੈਂ ਆਪ ਆਪਣੇ ਘਰ ਧੋ ਕੇ ਆਇਆ।
ਆਹ ਪਹਿਲਾਂ ਭਾਂਡਾ ਹੀ ਫੜ ਲਓ।
ਲੈ ਤੂੰ ਆਹ ਦੇ ਮੈਨੂੰ ਡੱਬਾ ਜਿਹੜਾ
ਚੱਲ ਭਾਂਡੇ।
ਚੱਲ ਲੱਗ ਜਾ ਵੀਰੇ ਕੰਮ ਤੇ, ਤੈਨੂੰ ਪਹਿਲਾਂ ਹੀ ਕਿਹਾ ਸੀ ਆਂਟੀ ਦੇ ਅੰਤ ਪਹਿਲਾਂ ਕਰ ਲਾ।
ਜਿਹੜਾ ਕਾਫੀ ਜਿਹਾ ਡੱਬਾ ਕਿੱਥੇ? ਰੋਟੀ ਖਾਧੀ ਤੇ ਸਾਗ ਕੱਢੇ ਨਹੀਂ ਵਿੱਚ ਤੜਕੇ ਨੂੰ।
ਤੋ ਗਾਇਸ, ਤੁਹਾਨੂੰ ਹਲੇ ਆਂਟੀ ਦੇ ਗੁੱਸੇ ਦਾ ਪਤਾ ਨਹੀਂ, ਮੈਨੂੰ ਪਤਾ ਕਰ ਲੈਣੇ।
ਉਹ ਦੇ ਪਤਾ ਮੈਨੂੰ ਡੱਬਾ ਤਾਂ ਹੋਰ ਵਾ।
ਲੱਗ ਗਿਆ ਆ ਕੰਮ ਤੇ ਲੱਗ ਜਾ ਵੀਰੇ। ਹਾਂ, ਅਰੇ ਇੱਥੇ ਦਿਖਾਈ ਟੇਡਾ ਨੂੰ ਆ ਸਾਡੇ ਮਾਮਾ ਜੀ।
ਯਾਰ ਇਹ ਤੇ ਸਹੀ ਗੱਲ।
ਆਂਟੀ ਵੱਲ ਵੀ ਦੇਖ ਲੈਂਦੇ, ਆਂਟੀ ਗੁੱਸਾ ਆ ਜਾਂਦੇ ਨੇ।
ਗੁੱਸਾ ਆਵੇ ਨਾ, ਮੈਂ ਸਵੇਰੇ ਸਾਰੇ ਭਾਂਡੇ ਧੋ ਕੇ ਗਈ ਆ। ਰੋਟੀ ਇਹਨੂੰ ਬਣੀ ਬਣਾਈ ਪੱਕੀ ਪਕਾਈ ਦੇ ਕੇ ਗਏ।
ਮੈਂ ਤਾਂ ਸੀਗਾ ਹੀ ਨਹੀਂ। ਹੋਰ ਕੀ, 10 ਰੋਟੀਆਂ ਖਾ ਗਏ ਇਹ, ਮੈਨੂੰ ਤਾਂ ਬੁਲਾਇਆ ਨਹੀਂ।
ਤੂੰ ਵੀ ਵਿੱਚ ਹੀ ਹੋਏਗਾ।
ਨਹੀਂ ਸੀਗਾ, ਸੌਣ ਲੱਗੇ। ਮੈਨੂੰ ਤਾਂ ਸਵੇਰੇ 5 ਵਜੇ ਤਾਂ ਪਹੁੰਚਿਆ ਇਸ ਇੱਥੇ।
ਗਲਾਸੀਆਂ ਤੇ ਰਹਿਣ ਦੇ, ਤੂੰ ਮੈਨੂੰ ਉਹ ਡੱਬਾ ਦੇ ਦੇਣਾ ਪਲਾਸਟਿਕ ਵਾਲਾ ਜਿਹੜਾ।
ਮੈਂ ਸਾਰੀ ਸ਼ਿਕਾਇਤਾਂ ਲਾਉਣਾ। ਮੈਂ ਤਾਂ ਸੀਗਾ ਹੀ ਨਹੀਂ, ਕਿਵੇਂ ਲੱਗਾ ਰਹਿ।
ਬਹਿ ਜਾ ਹੁਣ, ਚਾਹ ਨਹੀਂ ਪੀਣੀਗੀ?
ਤੇਰੀ ਮਾਂ ਵੀ ਠੀਕ ਹੈ।
ਹੋਰ ਤੁਹਾਡੇ
ਵਧੀਆ।
ਆ ਨਹੀਂ ਮੇਰਾ, ਤੂੰ ਚਾਹ ਨਹੀਂ ਪੀਣੀ?
ਤੇ ਗਾਇਸ, ਉਹਨੇ ਤਾਂ ਚੀਮੇ ਨੂੰ ਗਾਲਾਂ ਪੈ ਰਹੀਆਂ ਨੇ, ਠੀਕ ਹੈ ਜੀ। ਤੇ ਆਂਟੀ ਹੋਰ ਪੁੱਛਦੇ ਨੇ, ਮੈਂ ਚਾਹ ਨਹੀਂ ਪੀਣੀ, ਹੋਰ ਭਾਂਡੇ ਖਲਾਵੇ ਕਰਨੇ ਆ।
ਮੇਰੇ ਸਾਗ ਦੀ ਸੀ ਜਿਹੜਾ ਰੋਟੀ ਤੇ।
ਮੈਨੂੰ ਚਾਹ
ਇੱਥੇ ਨਹੀਂ ਸਾਗ ਰੋਟੀਆਂ ਦਾ
ਅੱਛਾ ਚੱਲ ਫਿਰ ਆਈ ਦੇ ਦੇ ਬਸ।
ਲੱਗਾ ਰਹਿ, ਲੱਗਾ ਰਹਿ।
ਆਹੋ, ਮੈਂ ਕਹਿੰਦਾ ਬੜਾ ਦੋ ਤਾਂ ਸੀਗੇ ਨਹੀਂ ਕੁਛ।
ਧੋ ਤਾਂ ਦੇ ਹੁਣ।
ਧੋਣਾ ਪਾਣੀ ਤੋਂ ਲੋਕਾਂ।
ਆ ਦੇ ਲੈ ਸਾਗ।
ਚਾਤਰਾ ਤੋਂ।
ਤੇ ਤੂੰ ਭਾਂਡੇ ਧੋ ਲੈ ਜਿਹੜੇ ਜਿੱਥੇ ਫੋਨ ਕੀਤਾ ਸੀ ਵੀ ਭਾਂਡੇ ਰੱਖ ਕੇ ਮੁੰਡੇ ਨੂੰ।
ਮੈਂ ਤੈਨੂੰ ਸਵੇਰੇ ਹੀ ਕਿਹਾ ਸੀ ਨਾ ਉਦੋਂ ਹੀ ਵੀ ਮਨਿੰਦਰ, ਜੇ ਕੁਝ ਖਾਣਾ ਬਣਾਉਣ ਲੱਗਿਆ ਨਾ ਤੇ ਭਾਂਡੇ ਧੋ ਲਈ।
ਨਾਲ ਦੀ ਨਾਲ ਧੋ ਲੈਂਦਾ ਉਦੋਂ ਹੀ।
ਕੀ ਕਹਿੰਦਾ ਚਲਾਈ?
ਤੇ ਗਾਇਸ, ਮਾਮਾ ਮਾਮੀ ਜਾ ਰਹੇ ਨੇ, ਆਪਾਂ ਬਾਅਦ ਚ ਮਿਲਦੇ ਆ ਤੁਹਾਨੂੰ ਅਲਵਿਦਾ ਕਹਿ ਕੇ। ਇਹਦੇ ਨਾਲ ਦਾ ਕੱਪ ਤੋੜਿਆ ਗਾਇਸ ਇਹਨਾਂ ਨੇ, ਇਹਦੇ ਨਾਲ ਦਾ। ਮੈਂ ਉਹਦੇ ਚਿੱਟੇ ਜਹਾਜ਼ 'ਚ ਬੈਠਾ ਸੀਗਾ।
ਨਹੀਂ ਬੋਲ, ਤੈਨੂੰ ਘਰੇ ਇਸ ਕਰਕੇ ਛੱਡ ਕੇ ਜਾਂਦੇ ਕਿ ਨੁਕਸਾਨ ਕਰੇ ਤੂੰ।
ਉਹ ਗਲਤੀ ਨਾਲ ਡਿੱਗ ਗਿਆ।
ਤੇ ਇੱਥੋਂ ਤਾਂ ਡਿੱਗਿਆ ਹੀ ਨਹੀਂ ਵੀਰੇ।
ਸਾਰਾ ਕੁਝ ਗਲਤੀ ਨਾਲ ਹੀ ਹੁੰਦਾ ਤੇ ਇੱਥੇ ਖੱਪ ਕਰਦਾ ਹੋਏਗਾ।
ਲੈ।
ਆਂਟੀ।
ਤੇ ਮੇਰੇ ਕੋਲੇ ਹੁੰਦਿਆਂ ਨਹੀਂ ਹਟਦੇ, ਮੇਰੇ ਬਾਰ-ਬਾਰ ਰੋਕਣ ਤੇ ਟੋਕਣ ਤੇ ਪਿੱਛੋਂ ਕਿੱਥੇ ਹਟਦੇ ਹੋਵੋਗੇ ਤੁਸੀਂ? ਉਦੋਂ ਤਾਂ ਤੁਹਾਨੂੰ ਕੋਈ ਕਹਿਣ ਵਾਲਾ ਨਹੀਂ ਹੁੰਦਾਗਾ।
ਇੱਧਰ ਵੀ ਦੇ ਜਵਾਬ।
ਜਦ ਮੈਂ ਤੈਨੂੰ ਫੋਨ ਤੇ ਹੀ ਕਹਿਤਾ ਸੀ, ਮਨਿੰਦਰ ਭਾਂਡੇ ਧਵਾ ਲਈ, ਤੂੰ ਸਵੇਰੇ ਕਿਹਾ ਨਾ ਵੀ ਚਾਹ ਬਣਾਉਂਦੇ ਆ ਅਸੀਂ, ਉਹ ਕਰਦੇ ਆ, ਉਹ ਕਰਨ ਲੱਗੇ ਆ, ਰੋਟੀਆਂ ਖਾਣ ਲੱਗੇ। ਮੈਂ ਤੈਨੂੰ ਕਿਹਾ ਨਾ ਤੇਰੀ ਭਾਂਡੇ ਧੋ ਲਈ ਮਨਿੰਦਰ।
ਬਾਅਦ ਵਿੱਚ ਮਿਲਣ ਵਾਲੀ ਗੱਲ ਨਾ ਕਹੀ ਦੋਸਤੋ, ਆਪਾਂ ਬਾਅਦ ਚ ਨਹੀਂ, ਆਪਾਂ ਹੁਣੇ ਮਿਲਣਾ ਵਾ। ਇਹ ਸਾਰੀ ਗਾਲਾਂ ਤੁਹਾਡੇ ਮੈਂ ਪਹਿਲੇ ਦਿਖਾਣੀਆਂ। ਮੈਂ ਸਪੈਸ਼ਲ ਘਰੋਂ ਦੀਦੀ ਤੋਂ 10 ਮਿੰਟ ਮੰਗ ਕੇ ਲਿਆਇਆ, ਮੈਂ ਕਿਹਾ ਆਂਟੀ ਆਉਣ ਵਾਲੇ, ਮੈਂ ਆਇਆ ਥੋੜੀ ਦੇਰ ਚ।
ਹੈ ਨਹੀਂ, ਗੀਜ਼ਰ ਕਦੋਂ ਕਦੋਂ ਛੱਡਿਆ ਹੋਇਆ ਵਾ?
ਉਹ ਆ ਮੈਂ ਉਦੋਂ ਵੀ ਤੈਨੂੰ ਕਿਹਾ ਬੰਦ ਕਰ ਲਾ।
ਉਹ ਤੂੰ ਹੁਣ ਚੁੱਪ ਕਰ ਜਾ ਕਾਲੂਆ ਜਿਹਾ।
ਨਹੀਂ ਆਂਟੀ, ਥੋੜੀ ਦੇਰ ਹੀ ਹੋਏ।
ਮਨਿੰਦਰ, ਉਹਦੇ ਵਿੱਚੋਂ ਪਾਣੀ ਡੋਲ ਦੇ ਸਾਰਾ, ਪਹਿਲਾਂ ਸ਼ੈਂਕ ਧੋ ਲਾ ਪਹਿਲਾਂ।
ਕੀ? ਉਹ ਤਾਂ ਮੈਂ ਤੋਂ ਲਾਈ ਜਾਂਦਾ।
ਨਹੀਂ ਆਂਟੀ ਹੈ ਨਹੀਂ ਇੱਥੇ।
ਉਹ ਗਿੰਨੇ ਉੱਥੇ ਦੁਕਾਨ ਤੇ ਗਿਆ,
ਕਿਹੜੀ ਦੁਕਾਨ ਤੇ?
ਮੋਮੋਜ਼ ਵਾਲੀ ਤੇ।
ਹੈ ਨਹੀਂ, ਮੈਂ ਤਾਂ ਘਰੇ ਹੈ ਨਹੀਂ, ਤੂੰ ਹੀ ਆਈ ਹੈ ਅੱਜ। ਇੱਥੇ ਨਹੀਂ ਹੈਗਾ।
ਬੋਲ।
ਕਾਲੂ, ਤੂੰ ਤਾਂ ਨਹੀਂ ਬਚਦਾ।
ਗਾਇਸ, ਮੈਂ ਤੁਹਾਨੂੰ ਇੱਕ ਗੱਲ ਹੌਲੀ ਜੀ ਦੱਸਦਾ ਮੈਂ, ਆਂਟੀ ਦਾ ਮੂੰਹ ਸਾਫ਼ ਹੈ।
ਹੈ
ਹਾਂਜੀ।
ਤੂੰ ਬਚ ਜਾਏਗਾ?
ਹਾਂ, ਧਮਕੀ ਦਿੰਨਾ? ਆਂਟੀ ਖੜੇ ਨੇ ਮੇਰੇ ਨਾਲ। ਹਾਂ ਬੋਲ। ਹਾਂ, ਹਵਾ ਕਰਾਂਦਾ ਗਾਇਸ ਇਹ ਬੰਦਾ ਮੇਰੇ ਨਾਲ।
ਬਚਦਾ ਕਾਕਾ।
ਆ ਵੱਡਾ ਬੇੜਾ ਮਾਰੂਗਾ ਮੇਰੇ। ਆਂਟੀ ਖੜੇ ਆ ਨਾਲ ਮੇਰੇ, ਰੀਤਾ ਵੀ ਖੜੀ ਹੈ। ਰੀਤੇ ਦਿਖਾਈ ਮੂੰਹ ਉੱਥੇ, ਮੰਨਿਆ ਤੇਰਾ ਟੇਢਾ ਮੂੰਹ ਆ, ਕੋਈ ਨਾ ਗਾਇਸ ਦੇਖ ਲੈਂਦੇ ਆ।
ਯਾਰ, ਜ਼ਿਆਦਾ ਨਾ ਬੋਲੋ।
ਮੈਂ ਰੀਤਾ ਬਿਮਾਰ ਆ ਤੇ ਟੱਟੀ।
ਮੈਨੂੰ ਮੇਰਾ ਸਿਰ ਦੁਖਦਾ, ਮੈਨੂੰ ਕੁਛ ਨਹੀਂ ਸੁੱਝਦਾ ਪਿਆ ਮੈਨੂੰ।
ਤਾਂ ਗਾਇਸ, ਮੈਂ ਤੁਹਾਨੂੰ ਕੱਲੇ ਦੇ ਵਿੱਚ ਇੱਕ ਗੱਲ ਦੱਸਦਾ ਵਾਂ। ਮਨਵੀਰ, ਇਹਨਾਂ ਨੇ ਪਤਾ ਕੀ ਕੀਤਾ? ਗੀਜ਼ਰ ਸਵੇਰ ਦਾ ਛੱਡਿਆ ਹੋਇਆ ਵਾ ਇਹਨਾਂ ਨੇ। ਮੈਂ ਇਹਨੂੰ ਇੱਕ ਵਾਰ ਕਿਹਾ ਵੀ ਸੀ ਉਹ ਚੀਮੇ ਗੀਜ਼ਰ ਕਿੱਥੋਂ ਬੰਦ ਹੋ ਗਿਆ, ਇਹਨੇ ਮੇਰੀ ਗੱਲ ਇਗਨੋਰ ਕਰਤੀ ਸੀ। ਜਦੋਂ ਆਂਟੀ ਬਲੌਗ ਐਡਿਟ ਕਰਨਗੇ ਉਦੋਂ ਦੇਖਾਂਗੇ। ਬਾਬੇ, ਮੈਂ ਉਹ ਵਾਲੀ ਗੱਲ ਕਹਿਤੀ ਆ ਇਹਨਾਂ ਨੂੰ। ਹੁਣ ਆਂਟੀ ਜਦੋਂ ਬਲੌਗ ਐਡਿਟ ਕਰਨਗੇ ਉਦੋਂ ਤੇਰੇ ਗਾਲਾਂ ਪੈਣਗੀਆਂ।
ਕਿਹੜੀ ਵਾਲੀ ਗੱਲ?
ਮੈਂ ਤਾਂ ਬਲੌਗ 'ਚ ਦੱਸਤਾ ਵੀਰੇ।
ਤੇ ਗੀਜ਼ਰ ਖੁੱਲਾ ਕੌਣ ਛੱਡਦਾ ਤੈਨੂੰ ਪਤਾ?
ਤੂੰ।
ਕੌਣ ਛੱਡਦਾ?
ਔਨ ਕਰਕੇ
ਬਾਈ ਮੈਂ ਹੀ ਛੱਡਿਆ ਗੀਜ਼ਰ, ਤੈਨੂੰ ਜ਼ਿਆਦਾ ਪਤਾ।
ਹਾਂ, ਸਾਰਾ ਕੁਝ ਗਾਇਸ ਨੂੰ ਪਤਾ ਵਾ, ਅੰਤਰਯਾਮੀ ਬਣਿਆ ਹੈ ਵੱਡਾ। ਤੇ ਗਾਇਸ ਉਧਰ ਪ੍ਰੀਤ। ਦੋਸਤੋ, ਫਾਈਨਲੀ ਮੈਂ ਭਾਂਡੇ ਧੋ ਤੇ ਸਾਰੇ, ਦੇਖੋ ਸ਼ੈਂਕ ਮੈਂ।
ਆ ਕੱਪ ਇੱਥੇ ਕਿਵੇਂ ਰੱਖਿਆ ਵਾ?
ਕਿਹੜਾ?
ਆ ਸ਼ੰਕ ਤੇ।
ਪਤਾ ਨਹੀਂ, ਇਹ ਤਾਂ ਮੈਨੂੰ ਲੱਗਦਾ ਪੱਗ ਦੀ ਪੂਣੀ ਕੀਤੀ ਹੋਣੀ।
ਆ ਪੱਗ ਦੀ ਪੂਣੀ ਚਾਹ ਨਾਲ ਲਵੇੜ ਕੇ ਕੀਤੀ ਹੈ।
ਪਤਾ ਨਹੀਂ ਮੈਂ ਕਿਵੇਂ ਆਇਆ। ਤਾਂ ਦੋਸਤੋ, ਆਪਣੀ ਇੱਕ ਖੁਸ਼ਖਬਰੀ ਹੋਰ ਆ ਗਾਇਸ, ਆਪਣੇ ਜਿਹੜਾ ਨੰਨੇ ਦਾ ਵਿਆਹ ਉਰਫ ਪ੍ਰੋਗਰਾਮ ਸੀ ਦੋਸਤੋ ਲੋਹੜੀ ਦਾ, ਉਹਦੀ ਮੂਵੀ ਫਾਈਨਲੀ ਆਪਣੇ ਕੋ ਆ ਚੁੱਕੀ। ਕਿੱਥੇ ਆ ਮੰਮੀ, ਕਿੱਥੇ ਆ?
ਉਹ ਦੇ ਢੋ ਤੇ ਪਈ ਹੈ। ਹਿੰਮਤ ਨਾਲ ਕੱਢ ਰਹੀ ਤੇ ਹਿੰਮਤ ਨਾਲ ਮੈਂ ਉਹ ਕਰਨਾ ਵਾ। ਉਹ ਕੱਢਾ ਕੂੜਾ ਜਿਹੜਾ ਛੱਡਿਆ ਹੈ।
ਦੋਸਤੋ, ਮੈਨੂੰ ਲੱਭਣ ਨਹੀਂ ਰਹੀ।
ਮੀਨਾ ਆਂਟੀ ਆਈ ਨਹੀਂ?
ਮੀਨਾ ਆਂਟੀ ਆਈ ਸੀ ਆ ਰਹੀ।
ਪਤਾ ਹੀ ਨਹੀਂ ਲੱਗਦਾ ਕਿ ਝਾੜੂ ਪੋਚਾ ਲੱਗਿਆ ਹੋਇਆ ਘਰੇ, ਗੰਦ ਇੰਨਾ ਪਾਇਆ ਵਾ।
ਤਾਂ ਦੋਸਤੋ, ਫਾਈਨਲੀ ਮੂਵੀ ਆ ਚੁੱਕੀ ਆ, ਦੇਖੋ। ਇਹ ਕਦੋਂ ਦੇਖਣੀ ਆਪਾਂ?
ਰਾਤ ਨੂੰ ਬੈਠ ਕੇ ਦੇਖਾਂਗੇ ਸਾਰੇ ਜਾਣੇ, ਦੀਦੀ ਹੁਣਾਂ ਨੂੰ ਬੁਲਾ ਕੇ ਉੱਧਰੋਂ।
ਤਾਂ ਚਲੋ ਦੋਸਤੋ, ਐਕਸਾਈਟਮੈਂਟ ਨਹੀਂ ਰੁਕਦੀ ਵੀ, ਸਾਰੇ ਜਣੇ ਕਿ ਬਹੁਤ ਖੱਪ ਕੀਤੀ ਆ।
ਉਹ ਕੌਣ ਆ ਫਿਰ?
ਆ ਗਿਆ ਨੂੰ।
ਨਾ, ਇਹ ਨਹੀਂ ਆਇਆ, ਇਹ ਵੀ ਰਾਤ ਵਾਲੇ।
ਕਿੱਦਾਂ? ਮੈਂ ਕਿਹਾ ਮੰਮੀ ਹੁਣ ਆ ਗਈ, ਕਹਿੰਦਾ ਨਹੀਂ, ਤੁਸੀਂ ਆਏ ਨਹੀਂ ਹਲੇ।
ਤੇ ਆ ਫਿਰ ਕਰ ਕਰ।
ਹਜੇ ਤਾਂ ਇਹਦੇ ਲਈ ਤਾਂ ਨਹੀਂ ਆਈ, ਹਜੇ ਤਾਂ ਇਹਦੇ ਗਾਲਾਂ ਹੀ ਪੈ ਰਹੀਆਂ ਨੇ ਤਰ੍ਹਾਂ ਦੀਆਂ ਇਹਦੇ।
ਅੱਛਾ, ਤਾਈਓ।
ਕੀ ਗਾਲਾਂ ਪੈ ਰਹੀਆਂ, ਕੀ ਗਾਲਾਂ ਪੈ ਰਹੀਆਂ?
ਕਿਉਂ ਪਹਿਲਾਂ ਵਾਲੇ ਕੰਮ ਕਰ
ਬਸ ਭਾਂਡੇ ਸੀਗੇ ਵੀ, ਭਾਂਡੇ ਨੀ ਧੋਤੇ ਸੀਗੇ।
ਤੇ ਭਰਾਵਾ ਧੋ ਲੈਂਦਾ, ਸਵੇਰ ਦਾ ਵਿਹਲਾ ਹੀ।
ਭਾਂਡੇ ਧੋਣ ਨੂੰ ਬੜੇ ਪਰੇ ਲਾਏ, ਮੰਮੀ ਨੇ ਨਹਾ ਕੇ ਬਾਹਰ ਨਹੀਂ ਆਏ ਜਦੋਂ ਮੈਂ ਭਾਂਡੇ ਧੋਤੇ।
ਧੋਤੇ ਮਤਲਬ ਤੂੰ ਹੀ।
ਹੋਰ।
ਵਾਹ, ਦੁਬਾਰਾ ਹੀ ਧੋਣੇ ਪੈਣੇ ਆ ਸਾਰੇ, ਜਿਹੜੇ ਹਿਸਾਬ ਨਾਲ ਹਾਲ ਹੈ।
ਕਿਉਂ?
ਮੰਮਾ ਜੀ, ਮੰਮਾ ਜੀ, ਮੂਵੀ ਤਾਂ ਆਈ ਨਹੀਂ।
ਮੈਂ ਵੀ ਪੁੱਛਣ ਆਈ ਸੀਗੀ।
ਮੂਵੀ ਤਾਂ ਆਈ ਨਹੀਂ ਗੀ।
ਝੂਠ ਬੋਲਦੀ ਮੈਨੂੰ ਲੱਗਦਾ ਹੈ। ਹਾਂ, ਚੱਕੀ ਬਾ ਆਏ ਫੇਸ ਤੇ ਸਮਾਈਲ ਐ।
ਲੈ ਲੈ, ਆਈ ਮੈंने ਮੂਵੀ।
ਦੀਦੀ, ਤੁਸੀਂ ਦੱਸੋ।
ਗੱਡੀ 'ਚ ਰਹਿ ਗਈ ਉਹਨਾਂ ਦੀ,
ਨਹੀਂ ਆਈ।
ਲਿਆ ਕੇ ਗੱਲ ਹੋਈ ਹੈ, ਦੇਖੇ।
ਉਹ ਵਾਪਸ ਲੈ ਗਏ, ਹੁਣ ਫੋਨ ਆਇਆ ਉਹਨਾਂ ਦਾ।
ਵਾਪਸ ਲੈ ਗਏ ਉਹ। ਮੈਨੂੰ ਆਪ ਹੁਣ ਯਾਦ ਆਇਆ ਵਾ।
ਹਾਏ।
ਉਹ ਜਦੋਂ ਪਹਿਲਾਂ ਉਹਨਾਂ ਨੇ ਭਾਂਡਿਆਂ ਦਾ ਖਲਾਰਾ ਪਾਤਾ।
ਕਿੰਨਾ ਨੇ?
ਦੀਦੀ, ਮੂਵੀ ਰਹਿ ਗਈ।
ਭਾਬੀ ਨੇ ਭਾਂਡੇ ਦੇ ਦੋ ਛੇਤੀ, ਭਾਂਡੇ ਦੇ ਦੋ ਛੇਤੀ।
ਸੌ ਲੱਗੀ ਹੱਸੀ ਜਾਂਦੇ ਆ। ਮੈਂ ਵੀ ਪੁੱਛਣਾ ਸੀ, ਮੈਂ ਕਿਹਾ ਦੇਖਾਂ ਦੀਦੀ ਹੁਣੀ ਆ ਗਏ, ਪੁੱਛ ਕੇ ਆਵਾਂ ਵੀ ਆ ਗਏ। ਆ ਦੇ ਕੁੱਤਾ।
ਆਈ ਹੁੰਦੀ, ਮੈਂ ਤਾਂ ਤੁਹਾਡੇ ਤੋਂ ਪਹਿਲਾਂ ਆਉਣਾ ਸੀ ਦੀਦੀ, ਚਲੋ ਮੂਵੀ ਦੇਖੀ।
ਕਦੋਂ ਮਿਲੂਗੀ ਫਿਰ ਹੁਣ? ਆਹੋ।
ਸਵੇਰੇ ਕਹਿੰਦੇ ਭੇਜ ਦਾਂਗੇ ਵੀਰੇ ਨੇ, ਸਵੇਰੇ ਸਾਹਨੇ ਵਾਲ ਆਉਣਾ ਵਾ।
ਮੈਂ ਕਿਹਾ ਵਿਹਲੇ ਤਾਂ ਹੈਗੇ ਆ।
ਤੇ ਵੀਰ ਆ ਗਿਆ ਤਾਂ ਫਿਰ ਵੀਰ ਦੇ ਨਾਲ ਹੀ ਦੇਖੂੰਗੇ।
ਦੁਬਾਰਾ ਫੇਰ ਦੇਖ ਲਾਂਗੇ ਹਨਾ, ਹੁਣ ਆਪਾਂ ਦੇਖ ਲਾਂਗੇ।
ਦੇਖ ਲਾਂਗੇ। ਨਹੀਂ, ਪਰ ਜਿਹੜਾ ਤਾਂ ਸਵਾਦ ਹੈ ਫੈਮਿਲੀ 'ਚ ਬੈਠ ਕੇ ਨਾ, ਉਹ ਕੱਲਾ ਦੁਬਾਰਾ ਦੁਬਾਰਾ ਦੇਖਣ ਦਾ ਨਹੀਂ।
ਨਹੀਂ, ਆਪਾਂ ਉਹ ਵੀ ਤਾਂ ਦੇਖਦੇ ਹੀ ਰਹੀਦੀ ਆ। ਕਿ ਦੋ ਫੁਲਕਿਆਂ ਦਾ ਆਟਾ ਲਾ। ਅੱਛਾ, ਤੂੰ ਕੀ ਕਰਨ ਚੱਲੇ ਹੋ? ਸ਼ਨੀਵਾਰ ਅੱਜ।
ਹੂੰ।
ਮੈਂ ਕਿਹਾ ਕਿ ਦੋ ਫੁਲਕਿਆਂ ਦਾ ਆਟਾ।
ਮੈਨੂੰ ਲੱਗਦਾ ਬੱਤੀਆਂ ਹੈ ਨਹੀਂ ਗਿਆ ਮਨਿੰਦਰ,
ਹੈਗੀਆਂ ਨੇ।
ਉਹ ਤਾਂ ਪਈਆਂ।
ਹੈ ਹੀ ਨਹੀਂ ਉਹਦੇ ਚ।
ਇਹ ਤਾਂ ਪਈਆਂ।
ਹੈਗੀਆਂ ਵਾ ਖਾਲੀ ਦਾ ਰਾਜੂ ਹੁਣ ਤਾਂ ਉਧਰ
ਇੱਕ ਹੀ ਆ ਲੈ, ਦੋ ਚਾਹੀਦੀਆਂ ਨੇ।
ਕਾਟਨ ਲਿਆਵਾਂ ਹੋਰ? ਕਾਟਨ ਲਿਆ ਰਿੱਤੇ, ਕਾਟਨ ਲਿਆ।
ਹੈਗੇ ਮੇਰੇ ਕੋਲ। ਨਹੀਂ, ਉਧਰ ਹੈਗੇ ਮੇਰੇ ਕੋਲ।
ਦੇਖ ਲੈ ਜੇ ਕਾਟਨ ਹੈਗੀ ਤਾਂ ਠੀਕ
ਕੋਟਰ ਉੱਤੇ ਪਈ ਤੂੰ
ਉਹ ਪਈ ਆ ਢੋਚ ਅੰਦਰ।
ਹੈ। ਰੀਤ ਇੱਥੇ ਅੰਦਰ ਲੱਗਦਾ ਹੈਗੀ। ਉਹ ਚੂਹੀ ਫਿਰਦੀ ਆ ਬੈਕ ਕੋਲੇ, ਚੂਹੀ ਫਿਰਦੀ ਆ।
ਬੱਤੀਆਂ ਹੈਗੀਆਂ, ਲਿਆਵਾਂ? ਕਿੱਥੇ ਆ?
ਬੈਗ ਮੁੜਿਆ ਹੋਇਆ ਵਾ ਤਣੀ ਜੀ।
ਹੁਣ ਡਰਾ ਤਾ ਸਾਨੂੰ।
ਹੈ।
ਚਲੋ ਦੋਸਤੋ, ਇੱਕ ਵਾਰੀ ਫ੍ਰੀ ਹੋ ਜਾਈਏ, ਫਿਰ ਮਿਲਦੇ ਆ ਤੁਹਾਨੂੰ ਤਾਂ ਦੋਸਤੋ, ਮੈंने ਮੇਰੇ ਪਤਾ ਨਹੀਂ ਪ੍ਰਾਚੀ ਚਾਚੀ ਜੀ ਨੇ ਨਵਾਂ ਨਾਮ ਪਾਤਾ ਚੋਰ 8:45।
ਉਧਰੋਂ ਲਿਆ ਦਾ।
8:45।
ਮੰਮੀ, ਤੁਸੀਂ ਕੀ ਕਰੀ ਜਾਂਦੇ ਹੋ?
ਕੰਮ ਕਰਦੇ ਆ ਭਰਾਵਾ, ਸਾਰੀ ਦਿਹਾੜੀ ਫੋਨ ਨਹੀਂ ਕਰ ਹੋਇਆ ਕਿਸੇ ਨੂੰ।
ਤੇਰੇ ਵਾਂਗੂ ਵਿਹਲਾ ਥੋੜੀ ਆ ਅਸੀਂ, ਕੰਮ ਕਰੀਦਾ ਹੈ ਨਾ ਆਂਟੀ ਜੀ। ਵਿਹਲੜ ਜਾ ਚੋਰ, ਚੋਰੀਆਂ ਕਰਨ ਜੋਗੇ ਹੀ ਆ ਤੂੰ ਤਾਂ, ਚੋਰ ਜਾ।
ਹੋਰ ਕਿ ਇੱਧਰ ਮੈਨੂੰ ਨੀਂਦ ਦੇ ਕਿੰਨੀ ਆ ਰਹੀ ਹੈ, ਮੈਨੂੰ ਨੀਂਦ ਇੰਨੀ ਜ਼ਿਆਦਾ ਆ ਰਹੀ ਹੈ ਨਾ, ਹੁਣ ਨੀਂਦ ਵੀ ਘੇਰਾ ਪੂਰਾ ਪਾ ਰਹੀ ਹੈ।
ਮੈਂ ਕਿਹੜਾ ਤੇਰੇ ਘਰੇ ਡਾਕਾ ਮਾਰਤਾ?
ਡਾਕਾ ਮਾਰਿਆ ਤੂੰ ਮੇਰੀ ਸਹੇਲੀ ਤੇ, ਮੇਰੀ ਸਹੇਲੀ ਤੇ ਡਾਕਾ ਮਾਰਿਆ ਨੇ।
ਕੀ ਡਾਕਾ ਮਾਰਿਆ? ਦੇਖਿਓ ਮੰਮਾ, ਮੰਮੀ ਦੇਖ ਲਓ ਕੀ ਬੋਲ।
ਮੇਰੀ ਸਹੇਲੀ ਮੇਰੀ ਨਹੀਂ ਰਹੀ ਹੁਣ, ਇਹਦੀ ਸਹੇਲੀ ਹੋ ਗਈ ਹੁਣ ਉਹ ਚੂਚੂ।
ਮੰਮੀ ਚੂਚੂ, ਗਾਇਸ, ਚੂਚੂ ਸਾਡਾ ਗਾਇਬ ਹੋ ਗਿਆ। ਚੂਚੂ ਆਓ।
ਗਾਇਸ, ਚੂਚੂ ਗਿਆ ਹੋਇਆ ਵਿਆਹ ਤੇ, ਮਨਿੰਦਰ ਦਾ ਲੱਗ ਨਹੀਂ ਰਿਹਾ ਜੀ। ਕੁਛ ਨਹੀਂ ਹੁੰਦਾ, ਹੁਣ ਛੋਟੀ ਭੈਣਾਂ ਦੇਖਦੀਆਂ ਨੇ। ਹਾਂ, ਬਾਏ ਗਾਇਸ, ਸਭ ਬਹੁਤ ਜ਼ਿਆਦਾ ਟਾਈਮ ਹੋ ਗਿਆ, ਮੈਨੂੰ ਘਰੇ ਜਾਣ ਦਾ ਨਹੀਂ, ਮੇਰੀ ਛਿੱਤਰੋਲ ਪੱਕੀ ਆ।
ਹੇ ਕੋਈ ਆਹੇ ਅੱਖਾਂ ਦੇਖਣ ਵਾਲੀਆਂ ਦੀਆਂ ਮੋਟੀ ਜੀ ਦੀਆਂ।
ਇੱਥੇ 10 ਵਜੇ ਤੱਕ ਇਹਨੇ ਇੱਥੇ ਹੀ ਫਿਰਨਾ, ਕਿਤੇ ਨੀ ਜਾਣਾ।
ਬਾਲਾ ਨਾ ਬੋਲ ਚੋਰ ਜਾ।
ਹੈ ਅੰਮੀ?
10 ਵਜੇ ਤੱਕ ਇਹਨੇ ਇੱਥੇ ਹੀ ਫਿਰਨਾ, ਕਿਤੇ ਨੀ ਜਾਣਾ।
ਤੇਰੀ ਭੈਣ।
ਜਲਦੀ ਆ ਮੈਂ 10 ਵਜੇ ਤੱਕ। ਉਹ ਤਾਂ ਕੱਲ ਮੈਨੂੰ ਕੰਮ ਸੀ, ਮੈਂ ਤਾਂ ਇੱਥੇ ਸੀਗੀ 10 ਵਜੇ ਤੱਕ।
ਹੱਲ ਲੈ ਦੇ ਲਾ, ਦੇ ਲਾ ਕੰਮ।
ਉਹ ਤੱਕੇ ਦਾ ਹੀ ਕੰਮ ਖਰਾਬ।
ਆਏ ਹਾਏ, ਕੁਛ ਤੋੜਨਾ।
ਦੋਸਤੋ, ਮੈਨੂੰ ਬੈਠਣ ਦੀ ਟੈਕਨੀਕ ਵਧੀਆ ਵਾ। ਬਾਹਰੋਂ ਸਰਾ ਨਾ ਪ੍ਰਾਚੀ, ਬਸ ਯਾਰ, ਬਸ ਮੇਰੀ ਭੈਣ।
ਸਿਰਾਣਾ ਵਧੀਆ ਨਾਲ ਹੀ ਬਹਿ ਗਿਆ।
ਉਹ ਬੱਚਾ ਮੇਰੇ ਲਈ ਖਿੱਚ ਕੇ ਸੀਗਾ। ਸੌਣ ਲੱਗੇ ਮੇਰੇ ਚ ਫੋਨ ਨੰਬਰ ਮੈਨੂੰ ਫੇਰ ਦੱਸਦਾ ਮੈਂ।
ਨਾਈਸ ਵੀਡੀਓ। ਦਿਲ ਆਏ ਹੋਏ ਆ, ਕਿੰਨੇ ਦਿਲ ਭੇਜੇ ਹੋਏ ਆ ਸਾਰਿਆਂ ਨੇ।
ਤੇ ਬਾਏ ਯਾਰ, ਬਾਏ ਮੋਟੀ, ਬਾਏ।
ਆਹ ਦੇਖੋ, ਸੱਚ ਮੈਨੂੰ ਅੱਜ ਗਿਫਟ ਮਿਲਿਆ, ਮੈਂ ਤੁਹਾਨੂੰ ਦਿਖਾ ਦੇਵਾਂ।
ਵੈਰੀ ਨਾਈਸ ਸਿਸਟਰ।
ਆਹ ਗਿਫਟ ਮਿਲਿਆ ਮੈਨੂੰ, ਮੇਰੇ ਭਰਾ ਨੇ ਦਿੱਤਾ।
ਕੋਈ ਯੂਜ਼ਰ ਆ, ਉਹਨਾਂ ਨੇ ਕਮੈਂਟ ਕੀਤਾ ਵੈਰੀ ਨਾਈਸ ਸਿਸਟਰ।
ਵਾਹ, ਬਾਏ, ਭੱਜ ਜਾ ਭੱਜ। ਹਾਂਜੀ ਮੈਂ ਤੁਸੀਂ ਕਹਿੰਦੇ ਸੀਗੇ।
ਸੁਣ ਚੀਪੇ,
ਕਮੈਂਟ ਪੜਨ ਦਾ ਹੁਣ ਟਾਈਮ ਲੱਗਿਆ, ਮੈਂ ਕਿਹਾ ਸਾਰੀ ਦਿਹਾੜੀ ਦਾ।
ਮੈਂ ਚੱਲਾਂ
ਸੋਹਾਂ ਤੈਨੂੰ ਦੇਖ ਲਈ ਨਹੀਂ ਤਾਂ ਫਿਰ ਬਣਾਈ ਨਾ ਲਈ ਤਾਂ ਫਿਰ ਮੈਨੂੰ।
ਮੈਂ ਚੱਲਾਂ ਯਾ
ਠੀਕ ਹੈ ਪ੍ਰਾਚੀ, ਮੈਨੂੰ ਤੇਰੀ ਗੱਲ ਨਹੀਂ ਸਮਝ ਲੱਗੀ।
ਓਏ।
ਮੰਮਾ ਜੀ, ਤੁਸੀਂ ਕਮੈਂਟ ਪੜ੍ਹਦੇ ਪਏ ਹੋ? ਦੋਸਤ
ਆਹੋ, ਆ ਕਿਸੇ ਨੇ ਕਮੈਂਟ ਕੀਤਾ, ਕਹਿੰਦਾ ਟੱਟੀ।
ਕਿੱਥੇ
ਆ ਦੇਖ ਲੈ, ਆ ਦੇਖ ਲੈ।
ਗਾਇਸ, ਏਦਾਂ ਦੇ ਗੰਦ ਮੰਦ ਨਹੀਂ ਬੋਲ।
ਤੁਸੀਂ ਬੋਲਦੇ ਜਦੋਂ
ਗਾਇਸ, ਆ ਕੀ ਹੁੰਦਾ ਇਹ ਗੰਦ? ਏਦਾਂ ਬੋਲ ਕਰੋ ਸੁਸੂ।
ਹੁਣ ਲੱਗ ਜਾਣਾ ਕੁਛ।
ਗਾਇਸ, ਕੱਲਾ ਟੱਟੀ ਤਾਂ ਠੀਕ ਹੈ, ਟੱਟੀ ਤਾਂ ਸਾਡੀ ਜਾਨ, ਜਿੰਦ ਜਾਨ। ਜੇ ਇੱਕ ਦਿਨ ਨਾ ਆਵੇ ਤਾਂ ਬੰਦਾ ਔਖਾ ਹੋ ਜਾਂਦਾ।
ਕੁੱਤਾ
ਗਾਇਸ, ਮੈਨੂੰ ਮੰਮੀ ਦੀ ਯਾਦ ਆਉਂਦੀ ਆ।
ਆਂਦੀ ਹੈ ਤੈਨੂੰ ਜਦ ਮੈਨੂੰ ਤੇਰੇ ਚਪੇੜਾ ਮਾਰਨ ਨੂੰ ਜੀ ਕਰਦਾ।
ਗਾਇਸ, ਤੁਹਾਨੂੰ ਇੱਕ ਗੱਲ ਦੱਸਦੇ ਆ, ਮਤਲਬ ਕਿ ਨਾ ਸਾਡੀ ਗੁਰਵੀਰ ਦੀ ਮੂਵੀ ਆ ਚੁੱਕੀ ਆ ਤੇ ਹਜੇ ਅਸੀਂ ਫਿਲਹਾਲ ਦੀਦੀ ਨਾਲ ਪ੍ਰੈਂਕ ਕਰ ਰਹੇ ਹਾਂ ਕਿ ਮੂਵੀ ਮਾਮੂ ਹੁਣੀ ਨਾਲ ਲੈ ਗਏ ਨੇ।
ਲਾਈਏ ਇੱਥੇ, ਲਾਈ ਮਾੜੀ।
ਨਹੀਂ ਪਾਗਲ
ਹਾਂ, ਲਾਣੀ ਆ ਰਿੱਤੇ ਲਾਣੇ ਲਿਆ।
ਯਾਰ, ਜੋ ਉਧਰੋਂ ਕੋਈ ਆ ਗਿਆ ਫੇਰ?
ਨਹੀਂ ਹੁੰਦਾ।
ਆਪਾਂ ਜਿੰਦਾ ਲਾ ਲੈਂਦੇ ਆ।
ਆਪਾਂ ਐਂ ਕਰਦੇ, ਆਪਾਂ ਕੱਲੇ ਨੰਨੀ ਨੂੰ ਅੰਦਰ ਬਾਹ ਲੈਨੇ ਬਸ।
ਨੰਨੀ ਤੁਮ ਉਹਨੂੰ ਮਸਤੂ ਨੂੰ ਬੁਲਾ ਲੈਣਾ ਮੈਂ।
ਰਹਿਣ ਦੇ, ਫਿਰ ਤਾਂ ਡੰਡ ਪੈ ਜਾਣੀ ਆ ਜਦੋਂ
ਕੀ ਆਪਾਂ ਦੇਖੀਏ ਉੱਥੇ।
ਆਪਾਂ ਦੇਖਦੇ ਲਿਆ ਦੇਰੀ ਤੇ। ਦੋਸਤੋ, ਇੱਕ ਮਿੰਟ ਰੁਕੋ।
ਮਾੜੀ ਜੀ ਲਾ ਕੇ ਦੇਖਣੀ ਆ ਫਿਰ।
ਹਲੋ, finally movie ਸ਼ੁਰੂ ਹੋ ਚੁੱਕੀ ਹੈ ਤੇ ਐਕਸਾਈਟਮੈਂਟ ਲੈਵਲ ਪੂਰਾ ਤਾਂ ਤੱਕ। ਗੁਰਪ੍ਰੀਤ ਵੀਰ ਆ ਗਿਆ ਦੋਸਤੋ, ਅੰਬਰ ਵੀ ਖੇਡਦਾ ਪਿਆ ਨੀਚੇ।
ਅਸੀਂ ਲੰਘ ਗਏ ਗਾਇਸ, ਇੱਧਰ ਦੇਖੋ ਗਾਇਸ, ਇੱਧਰ ਦੇਖੋ, ਇੱਧਰ
ਆ ਚਿੱਟੇ ਚਿੱਟੇ ਜਹਾਜ਼।
ਇੱਧਰ ਇੱਧਰ ਦੇਖੀ ਦੇਖੀ ਪ੍ਰੀਤ, ਮੈਂ ਮੂੰਹ 'ਚ ਗਰਮ ਗਰਮ ਪਾਤਾ ਔਰ ਉਹ ਕਹਿੰਦੀ
ਓ
ਮੈਂ ਦੇਖੀ ਨੈਪਕਿਨ ਕਰ ਦੇਣਾ ਮੂਹਰੇ, ਮੈਂ ਕਿਹਾ ਇੱਥੇ ਕੱਢ ਦੇ, ਦੇਖੀ ਦੇਖੀ ਇਹ ਇੱਥੇ ਕੱਢ ਦੇ। ਮੈਂ ਕਿਹਾ
ਦੋਸਤੋ, ਮੂਵੀ ਦੇ ਕਿਤੇ ਮਜ਼ਾ ਆ ਰਿਹਾ। ਨਹੀਂ ਦੀਦੀ ਗਈ ਆ ਪ੍ਰੀਤੀ ਦੀ ਲੈਣ।
ਚਲ ਆਪਾਂ ਇਹਨੂੰ ਸਟਾਪ ਕਰ ਦਿੰਦੇ ਆ ਗਾਇਸ, ਅੱਜ ਆਪਾਂ ਦੇਖਣੀ ਨਹੀਂਗੀ।
ਸਾਡੇ ਨਾਮ ਨਹੀਂ ਹੈ, ਸਾਡੇ ਨਾਮ ਨਹੀਂ ਹੈ।
ਆਏ ਸੀਗੇ
ਲਾਓ ਦੁਬਾਰਾ।
ਕਿੰਨੇ, ਅੱਛਾ, ਕਿੰਨੇ ਪਾਰਟ ਨੇ?
ਦੁਬਾਰਾ ਲਾਉਂਦੇ ਆ ਸ਼ੁਰੂ ਤੋਂ,
ਕਿੰਨੇ ਕਿੰਨੇ ਮਿੰਟ ਦੇ ਪਾਰਟ ਬਣਾਏ ਨੇ?
ਪਤਾ ਨਹੀਂ ਹੁਣ ਦੇਖਾਂਗੇ।
ਤੇ ਚਲੋ ਦੋਸਤੋ, ਦੀਦੀ ਔਰ ਤੁਹਾਨੂੰ ਫੇਰ ਮਿਲਦੇ ਹਾਂ ਆਪਾਂ
ਗਾਇਸ, 5-6 ਪਾਰਟ ਨੇ, ਅਸੀਂ ਮਿਲਦੇ ਨਹੀਂ 10 ਵਜੇ ਤੋਂ ਪਹਿਲਾਂ, ਤੁਹਾਨੂੰ ਦਿਖਣਾ ਨਹੀਂ ਹੈਗਾ।
ਇੱਕਦਮ ਹੀ। ਦੋਸਤੋ,
ਮੈਂ ਪਹਿਲਾਂ ਕਿਹਾ ਪੈਨ ਡਰਾਈਵ ਆ ਗਈ ਆ ਝੂਠੇ।
ਦੀਦੀ ਆ ਗਏ ਨੇ। ਅੰਮਾ, ਸ਼ੁਰੂ ਤੋਂ ਲਾਇਆ, ਸ਼ੁਰੂ ਤੋਂ ਲਾ ਦਿਓ ਹੁਣ।
ਇੱਧਰ ਕੱਢ ਜਾ ਪਹਿਲੇ, ਕੱਢ ਦਾ ਸੀਨ ਦੇਖ ਕੇ ਜਾਈ।
ਨਹੀਂ, ਗੁਰਪ੍ਰੀਤ ਨਾਲ ਦੇਖਾਂਗੇ ਫਿਰ ਹੁਣ।
ਇੱਧਰ ਇੱਧਰ ਆਪਦਾ ਸੀਨ ਦੇਖ ਕੇ ਜਾਈ। ਇਹ ਦੇਖੀ ਦੇਖੀ
ਦੋਸਤੋ, ਕਾਲੂ ਦੇਖੋ, ਕਾਲੂ। ਉਹ ਮੀਨਾ ਆਂਟੀ ਨੇ ਪਾਇਆ, ਉਹ ਚੱਕ ਚੱਕ ਖਾਈ ਜਾਂਦਾ, ਉਹ ਦੇਖੋ।
ਇਹ ਆ ਗਰਮ ਗਰਮ ਪਾ ਕੇ
ਉਧਰੋਂ ਮੂਵੀ ਬਣਦੀ, ਮੈਂ ਕਿਹਾ
ਦੇਖੀ, ਮੈਂ ਨੈਪਕਿਨ ਪੂਰਾ ਕਰ ਦੇਣਾ, ਮੈਂ ਇੱਥੇ ਕੱਢ ਦੇ, ਇੱਥੇ ਕੱਢ ਦੇ।
ਨਹੀਂ।
ਹਮੇ ਹੁਣ ਅੱਗੇ ਚੱਲੀ ਜਾਣ ਦੋ। ਤੇ ਦੋਸਤੋ, ਬਾਅਦ ਚ ਮਿਲਦੇ ਹਾਂ, ਥੋੜੇ ਮੇਨ ਮੇਨ ਸੀਨ ਦਿਖਾਵਾਂਗੇ, ਠੀਕ ਹੈ? ਬਾਏ ਬਾਏ ਦੋਸਤੋ। ਹੁਣੇ ਹੁਣੇ ਇੱਕ ਸੀਨ ਹੋ ਗਿਆ।
ਸੱਚ ਦੱਸ ਦੋ, ਆਈਫੋਨ ਦੇ ਕਵਰ ਚੋਂ 500 ਰੁਪਏ ਕੌਣ ਕੱਢ ਕੇ ਲੈ ਕੇ ਗਿਆ? ਸੱਚ ਦੱਸ ਦੋ।
ਸੱਚ ਦੱਸ ਦੋ ਦੋਸਤੋ, ਕਿੰਨੇ ਪੈਸੇ ਕੱਢੇ ਫੋਨ ਚ? ਤੂੰ ਮੰਮਾ ਦੇ ਪਰਸ ਚ ਕਿਉਂ ਨਹੀਂ ਪਾਏ ਪੈਸੇ?
ਹੁਣ ਆਏ ਸੋਫਿਆਂ ਤੋਂ ਥੋੜੀ ਲੱਭਣੇ ਆ। ਗੱਡੀ 'ਚ ਬੈਠੀ ਸੀ ਜਦੋਂ, ਉਦੋਂ ਤੂੰ ਫੋਨ 'ਚ ਦਿਖਾਏ ਮਾਮੀ ਨੂੰ?
ਹਾਂ, ਮੈਂ ਉਹਦੇ ਆਪਣੇ ਉਹਦੇ ਮੇਰੇ ਪਰਸ 'ਚ ਉਹਦੇ ਸੀਗੇ ਉਹ 'ਚ।
ਗੱਡੀ 'ਚ ਤਾਂ ਨਹੀਂ ਸੱਟ ਤੇ?
ਆ ਗੱਡੀ ਚਲੀ ਜੇ।
ਐਡੀ ਹੋਈ ਨਹੀਂ ਤੂੰ ਅਜੇ, ਜਿੱਡੇ ਜਿੱਡੇ ਤੂੰ ਕਾਂਡ ਕਰਦੀ ਆ।
500 ਰੁਪਏ ਗਵਾਉਣ ਲੱਗ ਗਈ ਹੈ, ਦੱਸ।
ਉਹ ਪਰਲੀ ਸਾਈਡ।
ਖੋਲ ਕੇ ਛੇਤੀ ਦੇਖ ਕੇ ਘਰੇ ਆ ਕੇ ਦੇਖੀ ਸੀ ਹੈ।
ਲਾਈਟ ਤਾਂ ਮਾਰ।
ਦੋਸਤੋ, ਇਹਦੇ ਥੱਲੇ ਨਹੀਂ ਵੜਿਆ, ਇਹਦੇ ਥੱਲੇ ਵੀ ਹੈ ਨਹੀਂ ਦੋਸਤੋ, ਇਹਦੇ ਵਿੱਚ। ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨੇ। ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਹੁਣ ਉਮੀਦ ਹੈ ਕਿ ਰੀਤਾ ਇੱਦਾਂ ਦੀ ਗਲਤੀ ਨਹੀਂ ਕਰੂਗਾ। ਤਾਂ ਮੰਮਾ ਵੀ ਹੁਣ ਲੱਗੇ ਨੇ ਰੈਸਟ ਕਰਨ, ਮੰਮਾ ਵਾਲੇ ਕੰਮ ਕਰ ਰਹੇ ਨੇ ਥੋੜ੍ਹਾ ਜਿਹਾ ਗਾਇਸ, ਕਿਉਂਕਿ ਅੱਜ ਮੰਮਾ ਗਏ ਸੀਗੇ ਪਟਿਆਲੇ ਤੇ ਗਾਇਸ ਉੱਥੇ ਜਾ ਕੇ ਫੋਨ ਨਹੀਂ ਚੱਕ ਸਕਦੇ ਦਰਬਾਰ ਦੇ ਅੰਦਰ ਜਾ ਕੇ, ਤਾਂ ਕਰਕੇ ਮੰਮਾ ਦਾ ਬਹੁਤ ਸਾਰਾ ਕੰਮ ਪੈਂਡਿੰਗ ਰਹਿ ਗਿਆ ਹੋਊਗਾ। ਤਾਂ ਚਲੋ ਕੋਈ ਨਾ, ਮੰਮਾ ਨੂੰ ਕੰਮ ਕਰਦੇ ਤੇ ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ। Love you to all ਦੋਸਤੋ, ਲਾਈਕ, ਕਮੈਂਟ, ਸ਼ੇਅਰ ਕਰ ਦਿਓ।